ਮਿੱਤਰੋ, ਅੱਜ ਦੀ ਵੀਡੀਓ ਉਹਨਾਂ ਭਰਾਵਾਂ ਵਾਸਤੇ ਖਾਸ ਹੋਣ ਵਾਲੀ ਆ ਜਿਹੜੇ ਮੱਝਾਂ ਦਾ ਬੜਾ ਸ਼ੌਂਕ ਰੱਖਦੇ ਆ। ਜਿੰਨੇ ਭਰਾ ਬਰੀਡ ਦੇ ਉੱਤੇ ਕੰਮ ਕਰ ਰਹੇ ਆ, ਜਾਂ ਇਹ ਕਹਿ ਲਓ ਵੀ ਜਿਨ੍ਹਾਂ ਭਰਾਵਾਂ ਦਾ ਨੀਲੀ ਰਾਵੀ ਬਰੀਡ ਵੱਲ ਜ਼ਿਆਦਾ ਰੁਝਾਨ ਆ, ਉਹਨਾਂ ਵਾਸਤੇ ਵੀਡੀਓ ਲਾਹੇਵੰਦ ਹੋਣ ਵਾਲੀ ਆ, ਕਿਉਂਕਿ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦਾ ਬੜਾ ਫੇਮਸ ਚੈਂਪੀਅਨ ਬੁੱਲ ਦਿਖਾਉਣਾਗਾ, ਜਿਹਨੇ ਰਿਜ਼ਲਟਾਂ ਦੇ ਵਿੱਚ ਵੀ ਝੰਡੇ ਗੱਡੇ ਆ, ਸ਼ੋਆਂ ਦੇ ਵਿੱਚ ਵੀ ਜਿਹਨੇ ਆਪਦਾ ਲੋਹਾ ਮਣਾ ਕੇ ਦਿਖਾਇਆ ਮਿੱਤਰੋ। ਤੇ ਅੱਜ ਕੱਲ੍ਹ ਇਹਦੀਆਂ ਜਿਹੜੀਆਂ ਝੋਟੀਆਂ ਨੇ ਚੰਗੇ ਦੁੱਧ ਦੇ ਰਿਕਾਰਡ ਕਾਇਮ ਕਰ ਰਹੀਆਂ ਨੇ। ਸੋ ਵਧਾਈਆਂ ਦਿੰਦੇ ਆ ਸਾਡੇ ਵੱਡੇ ਭਾਈ ਭਗਵਾਨ ਭੁੱਲਰ ਨੂੰ, ਪਿੰਡ ਰਸੀਦਾਂ ਵਾਲੇ ਨੂੰ, ਜਿਹਦੇ ਕੋਲੇ ਹੁਣ ਇਹ ਝੋਟਾ ਪੰਜਾਬ ਦੇ ਵਿੱਚੋਂ ਵਿਕ ਕੇ ਚਲਾ ਗਿਆ। ਸੋ ਬੜਾ ਫੇਮਸ ਬੁੱਲ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ ਅੱਜ baabar two, ਪੰਜਾਬ ਦਾ ਨਾਮੀ ਬੁੱਲ ਆ ਮਿੱਤਰੋ ਇਹ। ਨੀਲੀ ਰਾਵੀ ਬਰੀਡ ਦੇ ਜਿਹੜੇ ਪੰਜ ਚਾਰ ਗਿਣਵੇਂ ਚੁਣਵੇਂ ਸਾਹਣ ਆ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਆ ਮਿੱਤਰੋ। ਬਾਈ ਦੇ ਪਰਿਵਾਰ ਨੂੰ ਬੜਾ ਰੁਝਾਨ ਆਗਾ, ਜਾਨਵਰਾਂ ਨਾਲ ਬੜਾ ਲਗਾਅ ਗਾ, ਸਾਰਾ ਪਰਿਵਾਰ ਦਿਲ ਲਾ ਕੇ ਸਾਂਭਦਾ ਮੱਝਾਂ ਨੂੰ, ਨਸਲ ਸੁਧਾਰ ਦੇ ਉੱਤੇ ਸਾਡਾ ਭਰਾ ਕੰਮ ਕਰ ਰਿਹਾ। ਸੋ ਵੀਡੀਓ ਦੇ ਵਿੱਚ ਅੱਜ ਜਿਹੜੀ ਤੁਹਾਨੂੰ ਆਪਾਂ ਗੱਲਬਾਤ ਦੱਸਣੀ ਆ, ਇੱਕ ਤਾਂ ਬਾਈ ਦੇ ਸ਼ੌਂਕ ਬਾਰੇ ਗੱਲਬਾਤ ਕਰਾਂਗੇ ਤੇ ਐਸ ਝੋਟੇ ਬਾਰੇ ਖੁੱਲ੍ਹ ਕੇ ਗੱਲਾਂ ਬਾਤਾਂ ਹੋਣਗੀਆਂ। ਇਹਦਾ ਹੁਣ ਮਿੱਤਰੋ ਤੁਹਾਨੂੰ seeman available ਕਰਵਾ ਰਿਹਾ ਬਾਈ। ਸੋ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ ਬਾਈ ਦਾ, ਤੇ ਪਹਿਲਾਂ ਤੁਸੀਂ ਝੋਟੇ ਕੰਨੀ ਨਿਗਾਹ ਮਾਰੋ ਯਾਰ, ਖੂਬਸੂਰਤ ਕਿੰਨਾ ਜ਼ਿਆਦੇ ਆ। ਮੈਂ ਕਹਿਣਾ ਦੇਖ ਦੇਖ ਕੇ ਬੰਦੇ ਦੀ ਭੁੱਖ ਲਹਿੰਦੀ ਆ, ਬੜਾ ਜ਼ਿਆਦੇ ਚੰਗਾ ਝੋਟਾ ਯਾਰ। ਤੇ ਬਲੱਡ ਲਾਈਨ ਇਹਦੀ ਬੜੀ ਕਾਇਮ ਆ, ਬਾਡੀ ਕੰਨੀ ਤੁਸੀਂ ਇਹਦੀ ਨਿਗਾਹ ਮਾਰੋ। ਅਗਲਾ ਦੇਖ ਕੇ ਕਹਿ ਦਿੰਦਾ ਹੁੰਦਾ ਨਾ ਵੀ ਕੋਈ ਚੰਗੇ ਬੰਦੇ ਨੂੰ ਵੀ ਯਾਰ ਝੋਟੇ ਜਿੰਨੀ ਜਾਨ ਆ। ਸੋ ਆਹ ਚੀਜ਼ ਨੂੰ ਦੇਖ ਕੇ ਅਗਲਾ ਕਹਿੰਦਾ ਹੁੰਦਾ ਵੀ ਝੋਟੇ ਵਰਗਾ ਪਿਆ ਬੰਦੇ 'ਚ, ਝੋਟੇ ਜਿੰਨੀ ਜਾਨ ਆ। ਪਿੱਠ ਪੁੜਾ ਤੁਸੀਂ ਇਹਦਾ ਚੈੱਕ ਕਰੋ ਯਾਰ, ਲੰਮਾ ਲੰਜਾ ਬੜਾ ਗਾ ਝੋਟਾ। ਤੇ ਸਭ ਤੋਂ ਵੱਡੀ ਗੱਲ ਆ ਜਿਹੜਾ ਜਿਵੇਂ ਪਾਕਿਸਤਾਨੀ ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਬੜੀਆਂ ਫੇਮਸ ਨੇ, ਉਸ ਬਰੀਡ ਦੇ ਵਿੱਚੋਂ ਹੀ ਆ ਇਹ ਝੋਟਾ। ਤੇ ਬਾਈ ਭਗਵਾਨ ਭੁੱਲਰ ਦਾ ਆਪਾਂ ਨੰਬਰ ਸਕਰੀਨ ਦੇ ਉੱਤੇ ਚਲਾਤਾ, ਜਿਹੜਾ ਵੀ ਕੋਈ ਭਰਾ ਸੀਮਨ ਲੈਣਾ ਚਾਹੁੰਦਾ ਤਾਂ ਬਾਈ ਕਹਿੰਦਾ ਵੀ ਆਪਾਂ ਸੌ ਸਵਾ ਸੌ ਕਿਲੋਮੀਟਰ ਦੇ ਤੱਕ ਸੀਮਨ ਦੀ ਪਹੁੰਚ ਵੀ ਕਰ ਦਿਆਂਗੇ। ਤੇ ਬਾਈ ਦਾ ਜਿਹੜਾ ਪਿੰਡ ਆ ਮਿੱਤਰੋ ਰਸੀਦਾਂ ਗਾ, ਪੰਜਾਬ ਹਰਿਆਣੇ ਦੇ ਬਾਰਡਰ ਦੇ ਉੱਤੇ ਪਿੰਡ ਪੈਂਦਾ ਇਹ, ਖਨੌਰੀ ਬਾਰਡਰ ਦੇ ਕੋਲੇ ਪਹਿਲਾ ਪਿੰਡ ਆਗਾ ਹਰਿਆਣੇ ਦਾ ਰਸੀਦਾਂ। ਤੇ ਬਾਈ ਨੂੰ ਕਾਲ ਕਰ ਲਿਓ ਤੇ ਹਰਿਆਣੇ ਵਾਲਿਆਂ ਨੂੰ ਵੀ ਵਧਾਈਆਂ ਨੇ, ਕਿਉਂਕਿ ਪਿੰਡ ਆ ਜਿਹੜਾ ਬਾਈ ਦਾ ਰਸੀਦਾਂ ਹਰਿਆਣੇ 'ਚ ਪੈਂਦਾ। ਮੂਹਰਾ ਬਰੀਡ ਤਾਂ ਹਰਿਆਣੇ ਦੇ ਵਿੱਚ ਕਾਫੀ ਕਾਫੀ ਫੇਮਸ ਆ। ਤੇ ਹੁਣ ਬਾਈ ਨੇ ਇਹ ਮਥਿਆ ਵੀ ਯਾਰ ਆਪਾਂ ਹਰਿਆਣੇ ਵਾਲੇ ਭਰਾਵਾਂ ਨੂੰ ਵੀ ਚੰਗਾ ਸੀਮਨ ਦੇਣਾਗਾ ਨੀਲੀ ਰਾਵੀ ਦਾ, ਕਿਉਂਕਿ ਬੜਾ ਰੁਝਾਨ ਅੱਜ ਕੱਲ੍ਹ ਨੀਲੀ ਰਾਵੀ ਵਾਲੇ ਪਾਸੇ ਹੋਇਆ ਵਿਆ ਆ। ਬਾਈ ਦਾ ਫਾਰਮ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਆਜੋ ਫਿਰ ਭਰਾ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ, ਬਾਕੀ ਤੁਹਾਨੂੰ ਇਹਦੇ ਬੱਚੇ ਵੀ ਦਿਖਾਵਾਂਗੇ ਬੁੱਲ ਦੇ baabar two ਦੇ। ਸਤਿ ਸ਼੍ਰੀ ਅਕਾਲ ਮਿੱਤਰੋ, ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ ਫੇਸਬੁੱਕ ਪੇਜ ਤੇ YouTube channel penduzimidaar ਦੀ ਇੱਕ ਨਵੀਂ ਵੀਡੀਓ ਦੇ ਵਿੱਚ।
ਦੋਸਤੋ, ਜਿਹੜੀ ਪਿਛਲੀ ਵੀਡੀਓ ਆਪਾਂ ਕੀਤੀ ਆ ਗਈ, ਬਾਈ ਭਗਵਾਨ ਦੇ ਨਾਲ ਬੈਠੇ ਆਪਾਂ ਅੱਜ ਰਸੀਦਾ ਪਿੰਡ। ਸੋ ਪਿਛਲੀ ਵੀਡੀਓ ਦੇ ਵਿੱਚ ਜਿਹੜਾ ਫਸਟ ਪਾਰਟ ਸੀ, ਇਹ ਸੈਕੰਡ ਪਾਰਟ ਆ ਵੀਡੀਓ ਦਾ। ਉਹਦੇ ਵਿੱਚ ਆਪਾਂ ਗੱਲਬਾਤ ਬਾਈ ਦੇ ਮਾਰਵਾੜੀ ਬਛੇਰੇ ਬਾਰੇ ਕੀਤੀ ਸੀ ਤੇ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦਾ ਝੋਟਾ ਦਿਖਾਵਾਂਗੇ, ਜਿਹਦਾ ਨਾਮ ਆਗਾ baabar two. ਪੰਜਾਬ ਦੇ ਵਿੱਚ ਇਹ ਝੋਟਾ ਹੁੰਦਾ ਸੀ ਦੋਸਤੋ, ਪਿੰਡ ਸ਼ਹੀਦਾਂ। ਕਾਫੀ ਸਾਰੀਆਂ ਤੁਸੀਂ ਇਸ ਝੋਟੇ ਦੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਦੇਖੀਆਂ ਹੋਣੀਆਂ ਨੇ। ਚੰਗਾ ਝੋਟੇ ਦਾ ਰਿਕਾਰਡ ਆਗਾ, ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਆ। ਸੋ ਜਿਹੜੀ ਗੱਲਬਾਤ ਆ ਬਾਕੀ ਆਪਾਂ ਬਾਈ ਭਗਵਾਨ ਨੂੰ ਪੁੱਛਾਂਗੇ ਤੇ ਵੀਡੀਓ ਦੇ ਵਿੱਚ ਸਾਰੀ ਡਿਟੇਲ ਦੇ ਨਾਲ ਗੱਲਬਾਤ ਤੁਹਾਨੂੰ ਕਲੀਅਰ ਕਰਾਂਗੇ। ਪੰਜਾਬ ਦੇ ਵਿੱਚ ਮੈਂ ਤੁਹਾਨੂੰ ਮੋਟਾ ਜਿਹਾ ਦੱਸ ਦਿਆਂ ਵੀ ਨੀਲੀ ਰਾਵੀ ਦੇ ਦੋ ਬੜੇ ਫੇਮਸ ਸਾਹਣ ਹੋਏ ਆ, ਬਾਬਰ ਵਨ ਤੇ baabar two, ਜਿਹੜੇ ਕਿ ਪਿੰਡ ਸ਼ਹੀਦਾਂ ਬਾਈ ਦਰਸ਼ਨ ਦੇ ਕੋਲੇ ਹੁੰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਝੋਟਾ baabar two ਬਾਈ ਦੇ ਕੋਲੇ ਆਇਆਗਾ। ਸੋ ਬਾਈ ਨੂੰ ਆਪਾਂ ਪਹਿਲਾਂ ਤਾਂ ਵਧਾਈਆਂ ਦਿੰਨੇ ਆ। ਬਾਈ ਵਧਾਈਆਂ ਜੀ ਤੁਹਾਨੂੰ ਭਗਵਾਨ ਜੀ ਝੋਟੇ ਦੀਆਂ।
ਤੁਹਾਨੂੰ ਵੀ ਵਧਾਈਆਂ ਵੀਰੇ। ਹਾਂਜੀ ਹਾਂ।
ਤੇ ਬਾਕੀ ਦੀ ਗੱਲਬਾਤ ਆ ਭਗਵਾਨ ਜੀ ਆਪਣੇ ਨਾਲ ਕਰਨਗੇ। ਸੋ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਬੇਅੰਤ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂ।
ਤੇ ਭਗਵਾਨ ਬਾਈ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਆ ਹਨਾ ਵੀ ਆਪਣੇ ਘੋੜੇ ਬਾਰੇ, ਇਸ ਪਾਰਟ ਦੇ ਵਿੱਚ ਆਪਾਂ ਜਾਣਕਾਰੀ ਦੇਣੀ ਆ ਭਰਾਵਾਂ ਨੂੰ ਆਪਣੇ ਨਵੇਂ ਝੋਟੇ ਬਾਰੇ ਬਾਈ।
ਹਾਂਜੀ ਹਾਂਜੀ। ਝੋਟੇ ਬਾਰੇ ਦੇਣੇ ਆ। ਹਾਂਜੀ, baabar two.
ਤੇ ਥੋੜਾ ਜਿਹਾ ਇੱਕ ਵਾਰ ਆਪਣੇ ਏਰੀਏ ਦਾ ਐਡਰੈਸ ਥੋੜਾ ਜਿਹਾ ਦੁਬਾਰੇ ਕਲੀਅਰ ਕਰ ਦਿਓ, ਜਿਵੇਂ ਆਪਾਂ ਪਿੰਡ ਤੁਹਾਡੇ ਰਸੀਦਾਂ ਬੈਠੇ ਆ ਢਾਣੀ ਦੇ ਵਿੱਚ।
ਹਾਂਜੀ ਹਾਂ, ਇਹ ਪਿੰਡ ਰਸੀਦਾ ਹੈ ਜੀ ਸਾਡਾ, ਹਰਿਆਣੇ ਚ ਆ, ਜੀਂਦ ਜ਼ਿਲ੍ਹਾ, ਨੇੜੇ ਸ਼ਹਿਰ ਪੈਂਦਾ ਨਰਵਾਣਾ ਹਰਿਆਣੇ ਦਾ, ਨਾਲ ਗੁਰਦੁਆਰਾ ਧਮਤਾਨ ਸਾਹਿਬ ਹੈ ਸਾਡੇ, ਪਾਤਸ਼ਾਹੀ ਨੌਵੀਂ, ਬਹੁਤ ਮਤਲਬ ਕਿ ਕਿਰਪਾ ਵਾਲਾ ਸਥਾਨ ਆ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ ਬਾਈ। ਹਾਂਜੀ ਬਾਈ, ਬਿਲਕੁਲ ਜੀ,
ਤੇ ਇੱਥੋਂ ਲਾਗੇ ਪੈ ਜਾਂਦੇ ਆ ਸਾਨੂੰ ਕਿਲੋਮੀਟਰ ਪੰਜਾਬ ਪੈ ਗਿਆ ਗਲਾੜੀ, ਖਨੌਰੀ ਸ਼ਹਿਰ ਪੈ ਗਿਆ ਪੰਜਾਬ ਦਾ। ਅਸੀਂ ਬਾਰਡਰ ਤੇ ਬੈਠੇ ਆ, ਪਹਿਲਾ ਪਿੰਡ ਆ।
ਠੀਕ ਹੈ ਜੀ ਬਾਈ।
ਹਾਂਜੀ
ਤੇ ਜਿਵੇਂ ਬਾਈ ਜੀ ਤੁਸੀਂ ਫਸਟ ਪਾਰਟ ਦੇ ਵਿੱਚ ਦੱਸਿਆ ਸੀਗਾ ਹਨਾ ਵੀ ਤੁਹਾਡਾ ਕਾਫੀ ਸਮੇਂ ਤੋਂ ਹੀ ਮੱਝਾਂ ਵਾਲੇ ਪਾਸੇ ਵੀ ਰੁਝਾਨ ਆ ਹਨਾ, ਬਰੀਡ ਤੇ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ ਹਾਂ, ਕਾਫੀ ਮੱਝਾਂ ਵੀ ਖਰੀਦੀਆਂ, ਲੈ ਵੇਚ ਵੀ ਕੀਤੀ, ਜਾਨਵਰ ਬਹੁਤ ਲਿਆਂਦੇ, ਚੰਗੇ ਚੰਗੇ ਵੀ ਲਿਆਂਦੇ।
ਠੀਕ ਹੈ ਬਾਈ, ਠੀਕ ਹੈ ਬਾਈ। ਹਾਂ, ਜਿਵੇਂ ਤੁਸੀਂ ਚਲੋ ਘੋੜੇ ਘੋੜੀਆਂ ਦਾ ਕਰਦੇ ਰਹਿੰਦੇ ਹੋ ਖਰੀਦ ਵੇਚ ਦਾ, ਤੇ ਉਹਦੇ ਨਾਲ ਤੁਸੀਂ ਮੱਝਾਂ ਦਾ ਵੀ ਕਰਦੇ ਹੋ।
ਹਾਂਜੀ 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 ਹਾਂ, ਨੀਲੀ ਰਾਵੀ ਦਾ ਸ਼ੌਂਕ ਸਾਨੂੰ ਵਾਹਵਾ ਚਿਰ ਤੋਂ ਸੀ, ਕੋਈ ਚੰਗਾ ਸਾਹਣ ਲੈਣ ਦੀ ਇੱਛਾ ਸੀਗੀ, ਇਹ ਹੁਣ ਜਾ ਕੇ ਪੂਰੀ ਹੋਈ ਆਪਣੀ ਮਨਸ਼ਾ, ਜਿਹੜੀ ਮਨ 'ਚ ਇੱਛਾ ਸੀਗੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ ਬਾਈ।
ਹਾਂ
ਭਗਵਾਨ ਬਾਈ, ਜੇ ਥੋੜਾ ਜਿਹਾ ਮੈਂ ਤੁਹਾਨੂੰ ਮੋਟਾ ਜਿਹਾ ਪੁੱਛ ਲਾਂ ਵੀ ਜਿਵੇਂ ਤੁਹਾਡੇ ਹਰਿਆਣੇ ਦੇ ਵਿੱਚ, ਤੁਸੀਂ ਤਾਂ ਵੈਸੇ ਟੱਚ ਤੇ ਹੀ ਬੈਠੇ ਹੋ ਨਾ, ਤੇ ਪੰਜਾਬ ਵੀ ਨਾਲ ਹੀ ਆ ਗਿਆ, ਹਰਿਆਣੇ ਦੇ ਵਿੱਚ ਹਰਿਆਣੇ ਨੂੰ ਮੰਨਿਆ ਹੀ ਮੋਹਰਾ ਬਰੀਡ ਦੇ ਕਰਕੇ ਜ਼ਿਆਦਾ ਜਾਂਦਾ, ਟੌਪ ਟੌਪ ਦੀਆਂ ਮੱਝਾਂ ਪਈਆਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਹਾਂ ਸਾਡਾ ਜੀਂਦ ਜ਼ਿਲ੍ਹਾ ਮੁਰ੍ਹਾ ਵਾਸਤੇ ਹੀ ਹੈ ਜੀ।
ਠੀਕ ਹੈ ਬਾਈ,
ਇੱਥੇ ਬਹੁਤ ਤਕੜੀ ਤਕੜੀ ਛੱਬੀ ਸਤਾਈ ਲੀਟਰ ਤੱਕ ਆਮ ਘਰਾਂ ਦੇ ਵਿੱਚ ਮੱਝਾਂ ਬਈ ਖੜੀਆਂ ਲੋਕਾਂ ਦੇ।
ਠੀਕ ਹੈ ਜੀ ਬਾਈ। ਤੇ ਤੁਹਾਡਾ ਵਿਚਾਰ ਫਿਰ ਨੀਲੀ ਰਾਵੀ ਵਾਲੇ ਪਾਸੇ ਕਿਵੇਂ ਬਣਿਆ?
ਐਵੇਂ ਆ ਜੀ, ਸਾਡਾ ਪਿਛੋਕੜ ਪਾਕਿਸਤਾਨੋਂ ਆਇਆ ਸੀ, ਲਾਹੌਰ, ਅਸੀਂ ਲਾਹੌਰੀਏ ਵੱਜਦੇ ਆ, ਤੇ ਉਧਰ ਨੀਲੀ ਰਾਵੀ ਦਾ ਸਾਨੂੰ ਜਿਹੜਾ ਪਿਆਰ ਸੀਗਾ ਉਹ ਖਿੱਚ ਲਿਆ।
ਹਾਂਜੀ ਬਾਈ, ਹਾਂਜੀ,
ਸਾਡੇ ਮਨ 'ਚ ਤਾਂ ਨੀਲੀ ਰਾਵੀ ਵੱਸਦੀ ਆ। ਸਾਨੂੰ ਇਹ ਸੀ ਵੀ ਇਹਨੂੰ ਪ੍ਰਮੋਟ ਕਰੀਏ, ਇੱਧਰ ਲੋਕਾਂ ਨੂੰ ਸਰਵਿਸ ਦਈਏ, ਝੋਟਾ ਲਈਏ ਤੇ ਚੰਗੀਆਂ ਮੱਝਾਂ ਲੋਕੀ ਬਰੀਡ ਕਰਨਗੇ, ਬੱਚੇ ਹੈਗਾ, ਆਪੇ ਨੀਲੀ ਰਾਵੀ ਦਾ ਸੁਧਾਰ ਹੋ ਜਾਊਗਾ।
ਸਰਵੇ। ਠੀਕ ਹੈ ਬਾਈ, ਨੀਲੀ ਰਾਵੀ ਦੇ ਵਿੱਚ ਸੁਧਾਰ ਹੋ ਜੂ।
ਹਾਂਜੀ
ਬਾਕੀ ਇੱਧਰ ਆਪਣੇ ਹਰਿਆਣੇ ਵਾਲੇ ਭਰਾਵਾਂ ਨੂੰ ਵੀ ਚਲੋ ਮੋਹਰਾ ਬਰੀਡ ਤਾਂ ਆਮ ਤੌਰ ਤੇ ਹਰ ਇੱਕ ਘਰ ਦੇ ਵਿੱਚ ਪਾਈ ਜਾਂਦੀ ਹੈ, ਥੋੜਾ ਜਿਹਾ ਉਹਨਾਂ ਦਾ ਵੀ ਇਸ ਪਾਸੇ ਰੁਝਾਨ ਹੋ ਜੂ ਨਾ, ਖਿੱਚ ਕਰਦੇ ਹੋਣਗੇ ਉਹ ਵੀ।
ਨਹੀਂ, ਹੁਣ ਇਸ ਪਾਸੇ ਹੁੰਦੇ ਆ। ਮੁਰਾ ਤਾਂ ਇਹਨਾਂ ਕੋਲ ਚੰਗੀਆਂ ਹੈ ਹੀ ਹਰਿਆਣੇ ਵਾਲਿਆਂ ਕੋਲ।
ਹੂੰ।
ਹੁਣ ਇਹ ਨੀਲੀ ਰਾਵੀ ਵੱਲ ਵੀ ਜਾਂਦੇ ਪਏ ਨੇ, ਚੰਗੀਆਂ ਚੰਗੀਆਂ ਮੱਝਾਂ ਪੰਜਾਬ ਚੋਂ ਲਿਆਏ ਨੇ ਖਰੀਦ ਕੇ, ਐਤਕੀ ਫਸਟ ਸੈਕਿੰਡ ਤੇ ਵੀ ਹਰਿਆਣੇ ਦੀਆਂ ਆਈਆਂ ਨੇ।
ਠੀਕ ਹੈ ਬਾਈ।
ਹਾਂਜੀ ਹਾਂ, ਮੱਝਾਂ ਐਤਕੀ ਇਨਾਮ ਇਹਨਾਂ ਨੇ ਜਿੱਤੇ ਆ।
ਠੀਕ ਹੈ ਬਾਈ। ਤੇ ਭਗਵਾਨ ਬਾਈ, ਜੇ ਆਪਾਂ ਥੋੜਾ ਜਿਹਾ ਬਰੀਡ ਵਾਲੇ ਪਾਸਿਓਂ ਗੱਲ ਕਰ ਲਈਏ ਵੀ ਨੀਲੀ ਰਾਵੀ ਦਾ, ਤੇ ਨਵੇਂ ਬੰਦਿਆਂ ਨੂੰ ਤੁਸੀਂ ਦੱਸ ਦਿਓ ਨੀਲੀ ਰਾਵੀ ਦਾ ਤੇ ਮੋਹਰਾ ਬਰੀਡ ਦਾ ਤੁਸੀਂ ਆਪਸ ਦੇ ਵਿੱਚ ਕੀ ਫਰਕ ਸਮਝਦੇ ਹੋ? ਕੋਈ ਦੁੱਧ ਵਾਲੇ ਪੱਖ ਤੋਂ ਦੇਖੀਏ ਜਾਂ ਆਪਾਂ ਬਰੀਡ ਵਾਲੇ ਪੱਖ ਤੋਂ ਜਾਂ ਲੰਮਾ।
ਹਾਂ, ਬਰੀਡ ਤਾਂ ਚਲੋ ਲਹਿਦਾ ਲਹਿਦਾ ਹੈਗੀ ਆ। ਇਹ ਨੀਲੀ ਰਾਵੀ ਥੋੜੀ ਮਿੱਠੀ ਮੱਝ ਵੀ ਗਿਣਦੇ ਆ ਲੋਕ ਵੀ ਇਹ ਮਿੱਠੀ ਹੁੰਦੀ।
ਹਾਂਜੀ ਬਾਈ।
ਕੁਛ ਇਹਦੇ ਨਾਲ ਸਾਡਾ ਪੰਜਾਬ ਵੀ ਜੁੜਿਆ ਸ਼ੁਰੂ ਤੋਂ ਹੀ, ਪੰਜਾਬ ਦੇ ਵਿੱਚ ਨੀਲੀ ਰਾਵੀ ਮਸ਼ਹੂਰ ਰਹੀ ਹੈ, ਹਰਿਆਣੇ 'ਚ ਮੋਹਰਾ ਰਹੀ ਹੈ।
ਹਾਂਜੀ ਬਾਈ।
ਉਹਨਾਂ ਨੂੰ ਮਤਲਬ ਕਿ ਪੰਜਾਬ ਹਰਿਆਣੇ 'ਚੋਂ ਗਈਆਂ ਨੇ ਮੋਹਰਾ, ਤੇ ਉਧਰੋਂ ਆਈਆਂ ਨੇ ਨੀਲੀ ਰਾਵੀ ਹਰਿਆਣੇ ਦੇ ਵਿੱਚ।
ਹਾਂਜੀ ਬਾਈ।
ਇਹ ਦੁੱਧ ਦੇ ਵਿੱਚ ਤਾਂ ਐਵੇਂ ਆ ਵੀ ਇਹਦੀਆਂ ਮੱਝਾਂ ਜੇ ਪਹਿਲਣਾ ਸਤਾਰਾਂ ਅਠਾਰਾਂ ਕੱਢਦੀਆਂ ਤੇ ਮੋਹਰਾ ਦੀਆਂ ਇੱਕੀ ਬਾਈ ਅੱਪੜ ਜਾਂਦੀਆਂ, ਇੰਨਾ ਕੁ ਫਰਕ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਥੋੜਾ ਜਿਹਾ ਜਿਵੇਂ ਮੈਨੂੰ ਲੱਗਦਾ ਇਹ ਤਾਂ ਫਰਕ ਰਹਿੰਦਾ ਹੀ ਆ ਕਿ ਜਾਂ ਇਹਦਾ ਕੋਈ ਬਹੁਤਾ ਨਹੀਂ, ਇਹ ਪਿੱਛੇ ਤੋਂ ਪਿਛੋਕੜ ਦੇ ਹਿਸਾਬ ਨਾਲ ਹੀ ਹੁੰਦਾ ਵੀ ਜਾਂ ਬਰੀਡ ਤੋਂ ਖਾਨਦਾਨ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਵੀ ਫੈਟ ਵਾਲੇ ਪੱਖ ਤੋਂ ਦੇਖੀਏ ਜਾਂ ਦੁੱਧ ਸੰਘਣਾ ਕਹਿ ਜ਼ਿਕਰ ਕੀਤਾ ਜਾਂਦਾ ਵੀ ਨੀਲੀ ਰਾਵੀ ਦਾ ਥੋੜਾ ਜਿਹਾ ਸੰਘਣਾ ਹੁੰਦਾ ਦੁੱਧ, ਹੁੰਦਾ ਕੋਈ ਇਦਾਂ ਦੀ ਗੱਲ?
ਹਾਂਜੀ ਹਾਂ, ਨਹੀਂ ਹੁੰਦਾ ਜੀ, ਤਕਰੀਬਨ ਹੋ ਹੀ ਜਾਂਦਾ ਜੀ। ਅਹ ਮਤਲਬ ਕਿ ਬਾਕੀ ਤਾਂ ਦਾਣੇ ਪਾਣੇ ਤੇ ਵੀ ਹੁੰਦਾ ਹੈ ਵੀ ਆਪਾਂ ਕਿਵੇਂ ਦਾ ਪਾਉਣੇ ਆ ਉਸ ਹਿਸਾਬ ਨਾਲ।
ਅੱਛਾ ਬਾਈ। ਹਾਂਜੀ ਹਾਂਜੀ ਬਾਈ।
ਤਕਰੀਬਨ ਇਹਦਾ ਦੁੱਧ ਥੋੜਾ ਜਿਹਾ ਸੰਘਣਾ ਹੁੰਦਾ ਹੈ।
ਉੱਨੀ ਇੱਕੀ ਫਰਕ ਹੁੰਦਾ।
ਹਾਂ, ਵਿੱਚੋਂ ਮੱਝਾਂ ਦਾ ਮੂਹਰਾ ਦਾ ਵੀ ਬਹੁਤ ਸੰਘਣਾ ਹੁੰਦਾ ਹੈ।
ਠੀਕ ਹੈ ਜੀ ਬਾਈ।
ਦੁੱਧ ਤਾਂ ਤਕਰੀਬਨ ਹੀ ਸੇਮ ਜਿਹਾ ਹੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਬਾਕੀ ਜਿਵੇਂ ਤੁਹਾਡੇ ਆਪਾਂ ਦੇਖਿਆਗਾ ਘਰ ਦੇ ਵਿੱਚ ਵੀ ਫਾਰਮ ਦੇ ਉੱਤੇ ਮੱਝਾਂ ਚੰਗੀਆਂ ਰੱਖੀਆਂ ਹੋਈਆਂ ਨੇ, ਮੋਹਰਾ ਵੀ ਤੇ ਨੀਲੀ ਰਾਵੀ ਦੀ ਮੱਝ ਵੀ ਆਪਾਂ ਜਿਹੜੀ ਦੇਖੀ ਆ, ਤੇ ਉਹ ਮੱਝ ਬਾਰੇ ਵੀ ਸਾਨੂੰ ਥੋੜਾ ਜਿਹਾ ਦੱਸ ਦਿਓ।
ਹਾਂਜੀ ਚੰਗੀਆਂ। ਹਾਂਜੀ ਹਾਂ, ਮੁਰ੍ਹਾ ਆਪਣੇ ਕੋਲੇ ਵੀਹ ਲੀਟਰ ਤੱਕ ਆ ਤੇ ਨਾ ਮੁਰ੍ਹਾ ਆਪਣੇ ਕੋਲੇ ਛੱਬੀ ਸਤਾਈ ਲੀਟਰ ਤੱਕ ਆ ਤੇ ਨੀਲੀ ਰਾਵੀ ਉਹ ਵੀਹ ਲੀਟਰ ਤੱਕ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂ, ਉਹ ਮੱਝ ਹੁਣ ਪੰਜਵੇਂ ਸੂਏ ਹੋ ਗਈ, ਮਗਰ ਉਹਦੇ ਕੱਟਾ ਆਇਆਗਾ।
ਠੀਕ ਹੈ ਬਾਈ।
ਹੁਣ ਆਪਣੇ ਵਾਲੇ baabar ਦੋ ਤੋਂ ਕ੍ਰਾਸ ਕਰਾ ਕੇ ਬੱਚਾ ਲਵਾਂਗੇ ਉਹਦਾ।
ਠੀਕ ਹੈ ਬਾਈ।
ਹਾਂ
ਠੀਕ ਹੈ ਜੀ। ਤੇ ਹੁਣ ਆਪਾਂ ਗੱਲਬਾਤ ਥੋੜੀ ਜੀ ਪਹਿਲਾਂ baabar ਦੋ ਬਾਰੇ ਕਰ ਲਈਏ, ਜਿਹਦੇ ਬਾਰੇ ਆਪਾਂ ਭਰਾਵਾਂ ਨਾਲ ਜ਼ਿਕਰ ਕਰਨਾ, ਇਹਦੀ ਆਪਾਂ ਸਰਵਿਸ ਦੇਣੀ ਆ ਭਰਾਵਾਂ ਨੂੰ, ਜਿਵੇਂ ਤੁਸੀਂ ਦੱਸਿਆ ਸੀਗਾ ਆਪਣੇ ਕੋਲੇ ਰੈਡੀ ਹੋ।
ਹਾਂਜੀ ਹਾਂ, ਸੀਮਨ ਆਪਣੇ ਨਾਮ ਤੋਂ ਤਿਆਰ ਹੋ ਜਾਊਗਾ, ਇੱਥੋਂ ਘਰੋਂ ਮਿਲੂਗਾ। ਜੇ ਕਿਸੇ ਨੂੰ ਵੱਧ ਚਾਹੀਦੇ ਹੋਣ ਤਾਂ ਆਪਾਂ ਪਹੁੰਚਾ ਵੀ ਦਿਆਂਗੇ ਅਗਲੇ ਨੂੰ।
ਹਾਂਜੀ। ਠੀਕ ਹੈ ਬਾਈ।
ਹਾਂਜੀ, ਆਪਾਂ ਸਰਵਿਸ ਦਿਆਂਗੇ, ਸੀਮਨ ਆਪਾਂ ਦੇ ਆਵਾਂਗੇ ਅਗਲੇ ਨੂੰ।
ਠੀਕ ਠੀਕ ਹੈ ਬਾਈ।
ਹਾਂ
ਤੇ ਇਹਦੇ ਬਾਰੇ ਹੁਣ ਸਾਨੂੰ ਦੱਸ ਦਿਓ, ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਪਿੰਡ ਸ਼ਹੀਦਾਂ ਤੋਂ ਆਇਆ ਇਹ ਬਾਈ ਦਰਸ਼ਨ ਦੇ ਕੋਲੋਂ।
ਹਾਂਜੀ ਹਾਂਜੀ, ਬਾਈ ਦਰਸ਼ਨ ਦੇ ਕੋਲੋਂ ਆਪਾਂ ਨੂੰ ਦਵਾਇਆ ਜੀ। ਅਹ ਕਾਲੀਏ ਵਾਲੇ ਮੁੰਡਾ ਹੈਗਾ ਉਹ ਜੀ ਜੱਸਾ ਸਰਾਂ, ਬਾਹਰੋਂ ਆਇਆ, ਕੈਨੇਡਾ ਰਹਿੰਦਾ ਉਹ, ਘੋੜੀਆਂ ਘਾੜੀਆਂ ਰੱਖਦਾ, ਬਹੁਤ ਸੱਜਣ ਮਿੱਤਰ ਪਿਆਰ ਵਾਲਾ।
ਜੱਸਾ। ਹਾਂਜੀ। ਹਾਂਜੀ ਬਾਈ।
ਉਹਨੇ ਆਪਾਂ ਨੂੰ ਸਮਝੋ ਗਿਫਟ ਹੀ ਲੈ ਕੇ ਦਿੱਤਾ।
ਠੀਕ ਹੈ ਬਾਈ।
ਬਸ ਉਹਨੂੰ ਫੋਨ ਕਰਦੇ ਸੀਗੇ ਵੀ ਚੰਗਾ ਸਾਹਨ ਆਪਾਂ ਲੈਣਾ, ਉਹ ਆਂਦਾ ਵੀ ਆ ਜਾ ਜੇ ਲੈਣਾ ਤਾਂ। ਉਦੋਂ ਉਹਨੇ ਜਿੰਨੇ ਕ ਆਪਾਂ ਨੂੰ ਸੌਦਾ ਹੋਇਆ ਤੇ ਬਾਈ ਦਰਸ਼ਨ ਨੇ ਵੀ ਨਹੀਂ ਮੋੜਿਆ ਆਪਾਂ ਨੂੰ।
ਹੂੰ।
ਉਹ ਬਾਈ ਨੇ ਵੀ ਚਲੋ ਜਿੰਨੇ ਦਾ ਸਾਡਾ ਸੌਦਾ ਹੋਇਆ ਉਹਨੇ ਉਹਨੇ ਰੱਖ ਲਏ ਤੇ ਉਹਨੇ ਆਪਾਂ ਨੂੰ ਰੱਸਾ ਝੋਲੀ 'ਚ ਪਾਤਾ, ਬਾਈ ਲੈ ਜਾ।
ਠੀਕ ਹੈ। ਠੀਕ ਹੈ ਬਾਈ।
ਆ ਬਾਈ ਮੇਰੇ ਨਾਲ ਗਿਆ ਸੀ ਅਵਤਾਰ ਬਾਈ, ਤੇ ਅਸੀਂ ਉੱਥੋਂ ਝੋਟਾ ਲਿਆਏ ਬਾਈ ਬੜਾ ਖੁਸ਼, ਦੇ ਕੇ ਵੀ ਬਹੁਤ ਖੁਸ਼ ਝੋਟਾ ਦਰਸ਼ਨ ਬਾਈ।
ਠੀਕ ਹੈ ਬਾਈ। ਹਾਂਜੀ ਬਾਈ।
ਬਾਕੀ ਜੱਸੇ ਸਰਾਂ ਨੇ ਬਹੁਤ ਗੁਣ ਕੀਤਾ ਆਪਣੇ ਨਾਲ, ਬਾਈ ਨੇ ਝੋਟਾ ਲੈ ਕੇ ਦਿੱਤਾ।
ਠੀਕ ਹੈ ਬਾਈ।
ਹਾਂ
ਜੱਸੇ ਬਾਰੇ ਵੀ ਚਲੋ ਆਪਾਂ ਸਾਰੇ ਤਕਰੀਬਨ ਘੋੜੀਆਂ ਵਾਲੇ ਭਰਾ ਵੀ ਜਾਣਦੇ ਆ।
ਹਾਂ
ਜੱਸਾ ਵੀ ਬਾਈ ਪਹਿਲਾਂ ਨੀਲੀ ਰਾਵੀ ਦੇ ਉੱਤੇ ਬਹੁਤ ਕੰਮ ਕਰਦਾ ਰਿਹਾ, ਉਹਦੀਆਂ ਵੀ ਕਾਫੀਆਂ ਪਿੰਡ ਕਾਲੀ ਵਾਲੀ ਤੋਂ ਵੀਡੀਓ ਵਾਇਰਲ ਹੋਈਆਂ।
ਨਾ ਜੀ ਨਾ, ਉਹਦੇ ਉਹਦੇ ਘਰ ਵੀ ਬਹੁਤ ਚੰਗੇ ਜਾਨਵਰ ਉਹਨੇ ਪੈਦਾ ਕੀਤੇ, ਬਰੀਡ ਤੇ ਪੂਰਾ ਕੰਮ ਕੀਤਾ। ਬਾਅਦ ਚੋਂ ਬਾਹਰ ਚਲ ਗਿਆ, ਪਿੱਛੋਂ ਫਿਰ ਪਰਿਵਾਰ ਦਾ ਰੁਝਾਨ ਘੱਟ ਸੀਗਾ।
ਫਿਰ ਆ ਘੱਟ ਸੀ ਤੇ ਹੁਣ ਉਹ ਘੋੜੀਆਂ ਵਾਲੇ ਪਾਸੇ ਥੋੜਾ ਜਿਹਾ ਜ਼ਿਆਦਾ ਧਿਆਨ ਹੋ ਗਿਆ।
ਹੁਣ ਉਹ ਦੇਖੋ ਤੁਸੀਂ ਪੀਆਰ ਆ ਕੈਨੇਡਾ, ਆਉਂਦਾ ਤੇ ਆਪਦੇ ਚਾਰ ਕੁ ਮਹੀਨੇ ਠੰਡ ਵਾਲੇ ਲਾ ਕੇ ਜਾਂਦਾ, ਗਰਮੀਆਂ 'ਚ ਹੁਣ ਫਿਰ ਚਲਾ ਜਾਊਗਾ ਬਾਹਰ।
ਹੂੰ।
ਤੇ ਬੰਦਾ ਆਪਣੀ ਧਰਤੀ ਨਾਲ ਜੁੜਿਆ, ਵਧੀਆ ਗੱਲ ਹੈ ਵੀ ਬਾਹਰ ਰਹਿ ਕੇ ਵੀ ਉਹ ਪੰਜਾਬ ਨਾਲ ਜੁੜਿਆ ਵੀ ਮੈਂ ਪੰਜਾਬ 'ਚ ਆਉਣਾ ਹੈ ਤੇ ਇੱਥੇ ਰਹਿੰਦਾ ਚਾਰ ਮਹੀਨੇ ਫਿਰ ਚਲਾ ਜਾਂਦਾ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ,
ਤੇ baabar two ਦੀ ਬਾਈ ਜੇ ਆਪਾਂ ਮੈਂ ਗੱਲਬਾਤ ਤੁਹਾਨੂੰ ਹੋਰ ਪੁੱਛਾਂ, ਉਮਰ ਦੇ ਵਿੱਚ ਝੋਟਾ ਇਹ ਕਿੰਨਾ ਹੋ ਗਿਆ?
ਇਹ ਸਾਢੇ ਕੁ ਛੇ ਸਾਲਾਂ ਦਾ ਝੋਟਾ ਜੀ।
ਅੱਛਾ ਜੀ।
ਇਹਦੀਆਂ ਪਹਿਲਣਾ ਝੋਟੀਆਂ ਦੁੱਧ ਤੇ ਆ ਗਈਆਂ।
ਹਾਂਜੀ ਬਾਈ।
ਮਿੱਡੂ ਮਾਨ ਵਾਲੇ ਸਰਪੰਚ ਕੋਲੇ ਝੋਟੀ ਹੈ ਜੀ ਇਹਦੀ।
ਠੀਕ ਹੈ ਬਾਈ।
ਝੋਟੀ ਕੀ ਹੈ, ਝੋਟਾ ਹੀ ਆ, ਸਭ ਨੇ ਪੰਜਾਬ, ਅੱਧੇ ਪੰਜਾਬ ਨੇ ਦੇਖੀ ਹੈ ਝੋਟੀ।
ਹਾਂਜੀ ਬਾਈ।
ਹਾਂਜੀ, ਝੋਟੀਆਂ ਇਹਦੀਆਂ ਪਹਿਲਣਾ ਸੋਲਾਂ ਲੀਟਰ ਸਤਾਰਾਂ ਸੋਲਾਂ ਸਤਾਰਾਂ ਤੇ ਆਈਆਂ ਦੁੱਧ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਬੱਚੇ ਇਹਦੇ ਬਹੁਤ ਲੋਕਾਂ ਦੇਖੇ, ਅੱਧੇ ਪੰਜਾਬ ਨੇ ਦੇਖੇ ਹੋਣੇ। ਸ਼ੋਆਂ 'ਚ ਵੀ ਇਹ ਚੈਂਪੀਅਨ ਬਣਿਆ, ਬਹੁਤ ਸ਼ੋਅ ਇਹਨੇ ਜਿੱਤੇ, ਕੱਟੇ ਹੁੰਦੇ ਤੋਂ ਜਿੱਤੇ।
ਹਾਂਜੀ ਬਾਈ। ਹਾਂਜੀ ਬਾਈ।
ਇਹ ਸਨਮਾ ਵਾਲੀ ਬਸਤੀ ਦੀ ਵੱਡੀ ਮੱਝ ਦਾ, ਜਿਹੜੀ ਪਟੇ ਵਾਲੀ ਮੱਝ ਸੀਗੀ ਉੱਥੇ, ਉਸ ਮੱਝ ਦਾ ਕੱਟਾ ਤੇ ਕੰਡੇ ਵਾਲੇ ਝੋਟੇ ਦਾ ਬੱਚਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂ,
ਠੀਕ ਹੈ ਜੀ। ਤੇ ਬਾਕੀ ਜਿਹੜੀ ਗੱਲਬਾਤ ਜਿਵੇਂ ਤੁਸੀਂ ਦੱਸੀ ਆ ਪਿਓ ਵਾਲੇ ਪਾਸਿਓਂ ਕੰਡੇ ਵਾਲੇ ਝੋਟੇ ਦਾ ਜਿਵੇਂ ਦੱਸਿਆ ਤੁਸੀਂ, ਤੇ ਮਾਂ ਦਾ ਬਾਈ ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਹ ਕੰਡੇ ਵਾਲੇ ਝੋਟੇ ਦਾ ਜੀ। ਹਾਂਜੀ ਹਾਂ ਹਾਂਜੀ ਹਾਂ, ਉਹ ਤੇਈ ਕੁਛ ਦਾ ਦੱਸਦੇ ਆ ਜੀ ਰਿਕਾਰਡ, ਸਾਰਿਆਂ ਨੂੰ ਪਤਾ, ਚੈਂਪੀਅਨ ਬਣਦੀ ਰਹੀ ਆ ਉਹ ਮੱਝ ਜੀ।
ਹਾਂਜੀ ਬਾਈ।
ਵੱਡੀ ਪਟੇ ਵਾਲੀ ਮੱਝ ਉਹਨਾਂ ਕੋਲੇ ਸਨਮਾ ਵਾਲੀ ਬਸਤੀ ਉੱਥੇ ਜੰਮਿਆ ਹੈ।
ਹਾਂਜੀ ਬਾਈ।
ਇਹ ਤਿੰਨ ਕੁ ਮਹੀਨਿਆਂ ਦਾ ਬਾਈ ਦਰਸ਼ਨ ਨੇ ਲੈ ਲਿਆ ਸੀ ਸੱਠ ਹਜ਼ਾਰ ਦਾ।
ਠੀਕ ਹੈ ਜੀ।
ਚਾਲੀ ਹਜ਼ਾਰ ਦੀ ਗਾਂ ਲਿਆ ਕੇ ਤੈਨੂੰ ਸਾਂਭਿਆ, ਮੁੜ ਕੇ ਕੱਟੇ ਹੁੰਦੇ ਤੋਂ ਚੈਂਪੀਅਨ ਬਣਦਾ ਆਇਆ।
ਹਾਂਜੀ ਬਾਈ।
ਸ਼ੋਅ ਵੀ ਦੇਖੇ, ਇਹਦਾ ਸੀਮਨ ਵੀ ਉੱਥੇ ਤਿਆਰ ਸੀਗਾ, ਉੱਥੇ ਇਹਨੇ ਸੇਵਾ ਦਿੱਤੀ।
ਹੂੰ।
ਹੁਣ ਆਪਾਂ ਵੀ ਹਫ਼ਤੇ ਤਾਈਂ ਆਪਣਾ ਸੀਮਨ ਬਣ ਕੇ ਤਿਆਰ ਹੋ ਕੇ ਆ ਜਾਊਗਾ।
ਠੀਕ ਹੈ ਬਾਈ। ਤੇ ਇਹਦਾ ਨਾਮ ਬਾਈ ਆਪਾਂ baabar two ਦੇ ਹੀ ਰੱਖਣਾ, ਚੇਂਜ ਤਾਂ ਨਹੀਂ ਕਰਨਾ?
ਨਾ ਨਾ, baabar ਦੋ ਹੀ ਰੱਖਾਂਗੇ ਬਾਈ, ਦਰਸ਼ਨ ਵਾਲਾ ਹੀ ਰੱਖਾਂਗੇ, ਕਿਉਂ ਉੱਥੇ ਬਾਬਰ ਇੱਕ ਸੀਗਾ, baabar ਦੋ ਉਹਦੇ ਨਾਂ ਤੋਂ ਹੀ ਮਸ਼ਹੂਰ ਹੋਇਆ, ਆਪਾਂ ਉਹੀ ਨਾਂ ਰੱਖਣਾ।
ਹਾਂਜੀ ਬਾਈ। ਠੀਕ ਹੈ ਬਾਈ।
ਬਸ ਆਪਾਂ ਸੀਮਨ ਦਾ ਜਿਹੜਾ ਉੱਤੇ ਉਹ ਲੇਬਲ ਆ, ਉਹ ਆਪਣੇ ਨਾਂ ਤੋਂ ਹੋ ਜਾਊਗਾ, ਬਸ ਉਹ ਟੈਗ ਆਪਣਾ ਲੱਗ ਜਾਊਗਾ।
ਉਹ ਹਾਂ, ਉਹ ਉਹਦਾ ਨਾਲ ਟੈਗ ਲੱਗ ਜਾਣਾ। ਠੀਕ ਹੈ ਬਾਈ।
ਹਾਂ
ਤੇ ਜਿਵੇਂ ਬਾਈ ਦਰਸ਼ਨ ਦੇ ਕੋਲੇ ਵੀ ਕਾਫੀ ਲੰਮੇ ਟਾਈਮ ਤੋਂ ਬਾਈ ਝੋਟੇ ਰੱਖੇ ਵੇ ਆ ਹਨਾ, ਬਾਈ ਦੇ ਘਰ ਦਾ ਹੀ ਜਨਮ ਸੀ ਮੇਰਾ ਖਿਆਲ ਹੈ ਇਹਦਾ।
ਹਾਂ ਜੀ ਹਾਂ ਜੀ ਹਾਂ। ਨਾ ਨਾ, ਘਰ ਦਾ ਨਹੀਂ, ਸਨਮਾ ਵਾਲੀ ਬਸਤੀ ਤੋਂ ਲਿਆਇਆ ਉਹ, ਤਿੰਨ ਕੁ ਮਹੀਨਿਆਂ ਦਾ ਖਰੀਦਿਆ ਸੀ ਉਹਨੇ ਕੱਟਾ।
ਸੌਰੀ। ਠੀਕ ਹੈ ਬਾਈ।
ਉਹਨੇ ਘਰ ਲਿਆ ਕੇ, ਮਤਲਬ ਬਰੀਡ ਤਾਂ ਉਹਨਾਂ ਨੇ ਕੀਤਾ ਤੇ ਘਰ ਲਿਆ ਕੇ ਸਾਂਭਿਆ ਇਹਨੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਸਾਹਣ ਬਣਦਿਆਂ ਤੱਕ ਉਹਨੇ ਐਨ ਸਾਂਭਿਆ ਪੂਰਾ।
ਛੋਟਾ ਬੱਚਾ ਹੀ ਲੈ ਲਿਆ ਸੀ।
ਹੁਣ ਉਹ ਸ਼ਾਇਦ ਬਾਈ ਦੇ ਬੱਚੇ ਬਾਹਰ ਚਲ ਗਏ, ਇਸ ਕਾਰਨ ਉਹਨੇ ਆਪਾਂ ਨੂੰ ਸੇਲ ਕਰਤਾ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਜਿਵੇਂ ਸੀਮਨ ਦਾ ਤੁਸੀਂ ਦੱਸਿਆ ਆਪਣੇ ਕੋਲੇ ਕੁਝ ਦਿਨਾਂ ਤੱਕ ਰੈਡੀ ਹੋ ਜਾਣਾ, ਰੇਟ ਰੂਟ ਬਾਈ ਫਿਰ ਕਿਵੇਂ ਰਹੂ ਤੇ ਆਪਾਂ ਨੂੰ?
ਹਾਂਜੀ ਹਾਂ। ਰੇਟ ਵੀਰੇ ਚਾਰ ਸੌ ਰੁਪਈਆ ਦਾ ਸੀਮਨ ਬਾਈ ਦਰਸ਼ਨ ਦਿੰਦਾ ਰਿਹਾ, ਆਪਾਂ ਵੀ ਚਾਰ ਸੌ ਦੇਵਾਂ।
ਅੱਛਾ ਜੀ।
ਅਗਲਾ ਕੋਈ ਇਕੱਠਾ ਲੈਂਦਾ ਤੇ ਉਹਦੇ ਵਿੱਚ ਕੋਈ ਰਿਆਇਤ ਹੋ ਜੂਗੀ, ਉਹ ਤਾਂ ਫੋਨ ਤੇ ਗੱਲ ਹੋ ਜਾਂਦੀ ਹੈ।
ਹਾਂਜੀ ਬਾਈ।
ਤਕਰੀਬਨ ਸਾਰੇ ਡਾਕਟਰਾਂ ਨੂੰ ਜਾਂ ਘਰੇਲੂ ਕੋਈ ਬੰਦੇ ਨੇ ਫਾਰਮ ਬਣਾਇਆ ਤਾਂ ਆਪਾਂ ਅਗਲੇ ਨੂੰ ਪਹੁੰਚਾਵਾਂਗੇ।
ਠੀਕ ਹੈ ਬਾਈ। ਆ ਇਕੱਠੇ ਸਟਾਕ ਦੇ ਮਗਰ ਥੋੜਾ ਜਿਹਾ ਫਰਕ ਪਿਆ।
ਹਾਂ, ਕੋਈ ਵੀਹ ਪੰਜਾਹ ਵੀ ਲਊਗਾ ਤਾਂ ਆਪਾਂ ਘੱਟ ਵੀ ਦੇਵਾਂਗੇ, ਕੋਈ ਚਲੋ ਵੱਧ ਲੈਂਦਾ ਉਹ ਤਾਂ ਚਲੋ ਅਗਲੇ ਦੀ ਮਰਜ਼ੀ, ਆਪਾਂ ਆਪਾਂ ਪਹੁੰਚਾ ਦਿਆਂਗੇ ਅਗਲੇ ਨੂੰ। ਮਿਹਨਤ ਕਰਾਂਗੇ ਆਪਾਂ, ਇਹਦੇ ਬੱਚੇ ਲਿਆਵਾਂਗੇ, ਜਿੱਥੋਂ ਤੱਕ ਹੋਇਆ ਆਪਾਂ ਅਗਲੇ ਨੂੰ ਪਹੁੰਚਾਵਾਂਗੇ, ਸੌ ਕਿਲੋਮੀਟਰ ਤੱਕ ਵੀ ਪਹੁੰਚਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ ਬਾਈ।
ਹਾਂ
ਤੇ ਬਾਕੀ ਇਹ ਜਿਹੜਾ ਇਹ ਆਪਾਂ ਨੂੰ ਸੀਮਨ ਮਿਲਣਾ ਇੱਥੋਂ, ਆਪਾਂ ਪਿੰਡੋਂ ਆਪਣੇ ਘਰੋਂ ਹੀ ਅਵੇਲੇਬਲ ਕਰਾਵਾਂਗੇ?
ਹਾਂ, ਘਰੋਂ ਹੀ ਮਿਲੂਗਾ ਜੀ, ਘਰੋਂ ਹੀ ਮਿਲੂਗਾ।
ਠੀਕ ਹੈ ਬਾਈ।
ਹਾਂ
ਜੇ ਕਈ ਵਾਰ ਕੋਈ ਭਰਾ ਦੂਰੋਂ ਨੇੜੇ ਆਪਾਂ ਤੋਂ ਵੈਸੇ ਮੰਗਵਾਉਣਾ ਚਾਹਵੇ ਤਾਂ ਪਹੁੰਚ ਵੀ ਹੋ?
ਨਾ ਆਪਾਂ ਪਹੁੰਚਾ ਨਾ ਨਾ ਪਹੁੰਚਾ ਦਿਆਂਗੇ, ਕੋਈ ਗੱਲ ਨਹੀਂ।
ਕੋਈ ਚੱਕਰ ਵਾਲੀ ਗੱਲ?
ਨਾ ਨਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਹਾਂ ਜੀ।
ਤੇ ਬਾਕੀ ਭਗਵਾਨ ਬਾਈ, ਜਿਵੇਂ ਅੱਗੇ ਆਪਾਂ ਇਹ ਤੋਂ ਬਰੀਡਿੰਗ ਕਰਾਉਣ ਦੀ ਗੱਲਬਾਤ ਦੇਖੀਏ, ਜਿਵੇਂ ਜ਼ਿਆਦਾਤਰ ਤੁਹਾਡਾ ਇਸ ਪਾਸੇ ਰਹੂ ਰੁਝਾਨ ਵੀ ਇਹ ਤੋਂ ਨੀਲੀ ਰਾਵੀ ਦੀਆਂ ਮੱਝਾਂ ਹੀ ਜਾਂ ਮੋਹਰਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੋ ਜਾਣਗੀਆਂ ਕਰੋ?
ਹਾਂਜੀ ਹਾਂਜੀ। ਨਹੀਂ, ਮੁਰਾ ਦੇ ਵਿੱਚ ਫਿਰ ਉਹ ਐਵੇਂ ਆ ਨਾ, ਜ਼ਿਆਦੇ ਮਾਰਕਿੰਗ ਨਹੀਂ ਆਉਣੀ, ਅਗਲੇ ਦਾ ਫਿਰ ਸਿਸਟਮ ਵਿਗੜ ਜਾਣਾ।
ਹੂੰ।
ਚਲੋ ਜੇ ਕੋਈ ਇੱਛਾ ਕਰੂਗਾ ਤੇ ਆਪਾਂ ਉਹਨੂੰ ਵੀ ਦੇਵਾਂਗੇ।
ਉਹ ਤਾਂ ਆਪਾਂ ਨਾ ਨਹੀਂ ਨਾ ਕਹਿ ਸਕਦੇ।
ਆਪਦਾ ਆਪਦਾ ਮਨ ਵੀ ਮੈਂ ਬਰੀਡ ਇਹਦੇ ਤੋਂ, ਉਹਦੇ ਵਿੱਚ ਫਿਰ ਗ੍ਰੇਡਡ ਜੰਮਦੀਆਂ ਨੇ।
ਹਾਂ, ਫਿਰ ਉਹ ਤਾਂ ਐਂ ਆ ਬਾਈ, ਦੂਜੀ ਤੀਜੀ ਪੀੜ੍ਹੀ 'ਚ ਜਾ ਕੇ ਪਿਓਰਟੀ ਬਣਨੀ ਆ ਨਾ।
ਹਾਂ, ਦੂਜੀ ਤੀਜੀ ਸੁਧਾਰ ਆਊਗਾ ਨਹੀਂ ਜੇ ਗ੍ਰੇਡਡ ਹੀ ਵੱਜਦੀ ਹੈ। ਚਲੋ ਦੁੱਧ ਕੱਢੂਗੀ ਵੱਧ, ਸਹੀ ਬਣੂਗਾ, ਪਰ ਉਹ ਇੱਕ ਇੱਕ ਉਹਦੀ ਜਿਹੜੀ ਲਾਈਨ ਆ ਉਹ ਗ੍ਰੇਡਡ ਵੱਜੂਗੀ, ਅਗਾਂਹ ਜਾ ਕੇ ਫਿਰ ਉਹਦੇ ਚੋਂ ਪੈਦਾ ਹੋ ਜਾਣਗੀਆਂ।
ਠੀਕ ਹੈ ਬਾਈ।
ਹਾਂ, ਉਹ ਵੀ ਚੰਗੀ ਗੱਲ ਹੈ, ਕੋਈ ਚੰਗੇ ਦੁੱਧ ਵਾਲੀ ਮੱਝ ਆ ਬਰੀਡ ਕਰੂਗਾ, ਅਗਾਂਹ ਨੀਲੀ ਰਾਵੀ ਦੂਜੀ ਨਹੀਂ ਤੀਜੀ ਪੀੜ੍ਹੀ ਜਾ ਕੇ ਪਿਓਰ ਹੋ ਜੂਗੀ।
ਹਾਂਜੀ ਬਾਈ।
ਪਰ ਮਿਕਸ ਤਾਂ ਮਿਕਸ ਹੀ ਹੈ।
ਮਿਕਸ ਤਾਂ ਮਿਕਸ ਹੀ ਹੈ ਜੀ।
ਹਾਂਜੀ
ਤੇ ਬਾਕੀ ਵੀ ਭਗਵਾਨ ਬਾਈ, ਜਦੋਂ ਤੁਸੀਂ ਚਲੋ ਤੁਹਾਡੇ ਮਨ ਦੇ ਵਿੱਚ ਵਿਚਾਰ ਸੀ ਆਪਾਂ ਵੀ ਨੀਲੀ ਰਾਵੀ ਦਾ ਝੋਟਾ ਲੈਣਾ ਹਨਾ, ਬਰੀਡਿੰਗ ਕਰਨੀ ਆ, ਤੇ ਤਾਂ ਤੁਸੀਂ ਹੋਰ ਝੋਟੇ ਵੀ ਦੇਖੇ ਹੋਣੇ ਆ ਜਾਂ ਤੁਹਾਡਾ ਇਸ ਦਾ ਵਿਚਾਰ ਕਿਵੇਂ ਬਣਿਆ?
ਹਾਂਜੀ ਹਾਂਜੀ ਹਾਂ। ਨਹੀਂ ਜੀ, ਝੋਟੇ ਮੈਂ ਕਾਫੀ ਦੇਖੇ, ਫਿਰ ਮੈਨੂੰ ਇਹ ਚੰਗਾ ਲੱਗਾ, ਸੋਹਣਾ ਬਹੁਤ ਤੇ ਅੱਖਾਂ ਗੁਲਾਬੀ ਆ ਇਹਦੀਆਂ, ਮਾਰਕਿੰਗ ਪ੍ਰੋਪਰ ਆ, ਬੱਚੇ ਵੀ ਪ੍ਰੋਪਰ ਪਟਿਆਲੇ ਸੁਣਦਾ।
ਹਾਂਜੀ। ਹਾਂਜੀ ਬਾਈ।
ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬੱਚਿਆਂ ਦੀਆਂ ਫੋਟੋਆਂ ਦੇ ਦੇਣਾ, ਤੁਸੀਂ ਲਾ ਦਿਓ।
ਹਾਂਜੀ ਬਾਈ।
ਤੇ ਪ੍ਰੋਪਰ ਮਾਰਕਿੰਗ ਸੁਣਦਾ, ਦੁੱਧ ਤੇ ਵੀ ਇਹਦੀਆਂ ਝੋਟੀਆਂ ਆ ਗਈਆਂ, ਤਕਰੀਬਨ ਚਾਰ ਪਾਸਿਓਂ ਹੀ ਝੋਟਾ ਚੰਗਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਪਿੱਠ ਪੁੜਾ ਤੁਸੀਂ ਦੇਖਿਆ, ਨਲਾਂ ਦਾ ਵੀ ਸਾਈਜ਼ ਦੇਖੋ ਤੁਸੀਂ ਕਿੱਡਾ, ਉਸੇ ਹਿਸਾਬ ਨਾਲ ਹੀ ਮੱਝਾਂ ਅੱਗੇ ਬਰੀਡ ਕਰਨੀ ਆ।
ਹਾਂਜੀ ਬਿਲਕੁਲ। ਹਾਂਜੀ।
ਮਾਂ ਵੀ ਇਹਦੀ ਚੰਗੀ ਸੀਗੀ।
ਹਾਂਜੀ ਬਾਈ।
ਹਾਂ, ਤੇਈ ਚੌਵੀ ਲੀਟਰ ਦੁੱਧ ਵਾਲੀ ਮਾਂ ਇਹਦੀ, ਸਰਕਾਰੀ ਚਵਾਈ ਸ਼ਾਇਦ ਹੋਈ ਆ ਮੱਝ ਦੀ।
ਹਾਂਜੀ ਬਾਈ। ਹਾਂਜੀ।
ਹਾਂ
ਤੇ ਬਾਕੀ ਬਾਈ ਜਿਵੇਂ ਤੁਸੀਂ ਦੱਸਿਆ ਟੈਸਟੀਕਲਾਂ ਦਾ ਵੀ ਸਾਈਜ਼ ਸੇਮ ਆ, ਪ੍ਰੋਪਰ ਇਕੁਅਲ ਆ ਹਨਾ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਵੀ ਭਰਾ ਦੱਸਦੇ ਹੁੰਦੇ ਆ ਵੀ ਇਹਦੇ ਤੇ ਹੀ ਅੱਗੇ ਜਿਹੜਾ ਝੋਟੀਆਂ ਦੇ ਅਡਰ ਦਾ ਜਿਹੜਾ ਬਣਨਾ, ਸਾਈਜ਼ ਬਣਨਾ, ਜਾਂ ਜਿਹੜਾ ਜਿਵੇਂ ਆਪਾਂ
ਹਾਂ, ਪੂਰਾ ਜੀ, ਦੇਖੋ ਤੁਸੀਂ। ਹਾਂ ਜੀ ਹਾਂ, ਇੱਕ ਹੋਰ। ਹਾਂ, ਇਹਨੇ ਹੀ ਬਰੀਡ ਕਰਨਾ ਜੀ, ਆਰਡਰ ਦਾ ਸਾਈਜ਼ ਇਸੇ ਹਿਸਾਬ ਨਾਲ ਹੀ ਆਉਣਾ। ਹਾਂ, ਨਾਲ ਜਿਹਦੇ ਛੋਟੇ ਆ, ਸੁੰਗੜੇ ਆ ਜਾਂ ਕੋਈ ਵਿੰਗੇ ਆ, ਉਹਨੇ ਕੀ ਬਰੀਡ ਕਰਨਾ, ਕੁਛ ਨਹੀਂ।
ਅਡਰ ਵੀ ਉਵੇਂ ਟੇਢਾ ਵਿੰਗਾ ਆ ਜਾਂਦਾ ਨੇ।
ਉਵੇਂ ਹੀ ਬਾਈ ਜੀ ਸਾਈਡ ਚੱਕੀ ਆ ਜਿਹਨੂੰ, ਜੇ ਆਰਡਰ ਐ ਫੋਨ ਵਰਗਾ ਸਿੱਧਾ, ਆਰਡਰ ਦਾ ਸਾਈਜ਼ ਵੱਡਾ, ਤੇ ਉਹਨੇ ਬਰੀਡ ਵੀ ਉਵੇਂ ਹੀ ਕਰਨਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਹਾਂ, ਬਾਕੀ ਮੱਝ ਤੇ ਵੀ ਕੁਝ ਡਿਪੈਂਡ ਕਰਦਾ, ਇੱਕ ਪੀੜ੍ਹੀ ਦਸ ਲੀਟਰ ਵਾਲੀ ਨੂੰ ਵੀ ਲੱਗੂਗਾ ਇਹਦਾ ਟੀਕਾ, ਇਹਦਾ ਟੀਕਾ ਵੀਹ ਵਾਲੀ ਨੂੰ ਵੀ ਲੱਗੂਗਾ।
ਹਾਂਜੀ।
ਦਸ ਵਾਲੀ ਦੂਜੀ ਪੀੜ੍ਹੀ ਜਾ ਕੇ ਸੁਧਰੂਗੀ, ਇੱਕ ਪੀੜ੍ਹੀ ਚਲੋ ਪੰਦਰਾਂ ਵਾਲਾ ਪੈਦਾ ਕਰੂਗੀ, ਤੇ ਜਿਹੜੀ ਪੰਦਰਾਂ ਵਾਲੀ ਉਹ ਵੀਹ ਵਾਲੀ ਪੈਦਾ ਕਰੂਗੀ।
ਬਿਲਕੁਲ ਬਾਈ। ਹਾਂ, ਜਿਹੜਾ ਗੈਪ ਆ ਉਹ ਹੌਲੀ ਹੌਲੀ ਕਵਰ ਹੋਣਾ ਨਾ।
ਹਾਂ, ਇੱਕ ਇੱਕ ਜਾ ਕੇ ਨਹੀਂ ਬਣਨਾ। ਹੁਣ ਕਿਸੇ ਗਰੀਬ ਬੰਦੇ ਕੋਲੇ ਮਾਤੜਿਆ ਵੀ ਨਹੀਂ ਵੀ ਚਲੋ ਮੱਝ ਪੰਦਰਾਂ ਵਾਲੀ ਹੈਗੀ, ਦਸ ਵਾਲੀ ਆ, ਉਹ ਬਰੀਡ ਇਹਨੂੰ ਇਹਦੇ ਵਾਲਾ ਸਟਰਾ ਲਵਾਵੇ, ਇੱਕ ਬਰੀਡ ਪੰਦਰਾਂ ਵਾਲੀ ਪੈਦਾ ਹੋਊਗੀ ਹੈਗਾ, ਉਹਦੇ ਕੋਲ ਵੀ ਪਿਓਰਟੀ ਆ ਜੀ। ਹਾਂ, ਵੀ ਕੋਈ ਇਹ ਨਾ ਸੰਗੇ ਵੀ ਮੇਰੇ ਕੋਲੇ ਮੱਝ ਛੋਟੀ ਆ ਤੇ ਮੈਂ ਇਹਦਾ ਕੀ ਸੀ।
ਠੀਕ ਹੈ ਬਾਈ।
ਸੀਮਨ ਸਾਰੇ ਲਵਾਓ, ਇੱਛਾ ਸੁਪਨੇ ਸਭ ਦੇ ਆ, ਇੱਕ ਸੀਜ਼ਨ 'ਚ ਨਾ ਪੂਰੇ ਹੋਣਗੇ ਦੂਜੇ 'ਚ ਹੋ ਜਾਣਗੇ, ਮਨ ਕਰੇ ਉਹਦੇ ਘਰੇ ਕੋਈ ਹੀਰਾ ਪੈਦਾ ਹੋ ਜਾਵੇ।
ਹਾਂਜੀ ਬਾਈ। ਹਾਂਜੀ ਬਾਈ। ਤੇ ਵੈਸੇ ਉਹ ਵੀ ਦੇਖਿਆ ਭਗਵਾਨ ਬਾਈ, ਸ਼ਾਂਤ ਬੜਾ ਹਨਾ, ਜਿਵੇਂ ਤੁਹਾਡਾ ਬੇਟਾ ਖੇਡੀ ਜਾਂਦਾ ਰਹਿੰਦਾ ਇਹਦੇ ਨਾਲ, ਮਸਤ ਰਹਿੰਦਾ ਇਹਦੇ ਨਾਲ ਦੇਖੋ।
ਨਹੀਂ, ਸ਼ਾਂਤ ਬਹੁਤ ਆ ਮੇਰਾ ਮੁੰਡਾ ਆ, ਤੁਸੀਂ ਇਹਨੂੰ ਕੱਲਾ ਖੋਲ ਲੈਂਦਾ, ਇਹਨੂੰ ਨਵਾ ਵੀ ਲੈਂਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ।
ਹਾਂ,
ਤੇ ਜੀ ਜੂ ਵੈਸੇ ਵਧੀਆ ਲੱਗ ਗਿਆ ਜਿਵੇਂ ਤੁਹਾਡੇ ਕੋਲੇ ਆਏ ਨੂੰ ਇਹਨੂੰ ਕੁਛ
ਨਾ ਜੀ, ਜੀ ਵਧੀਆ ਲੱਗਿਆ, ਬਾਕੀ ਮਾਲਕ ਦਾ ਤਾਂ ਕਰਦਾ ਜੀ, ਉਹਨਾਂ ਪੁੱਤਰਾਂ ਤਰ੍ਹਾਂ ਸਾਂਭਿਆ ਸੀ। ਦੋ ਚਾਰ ਦਿਨ ਵਿੱਚੋਂ ਆ ਕੇ ਕੀਤਾ, ਖਾਧਾ ਵੀ ਘੱਟ, ਪਾਣੀ ਵੀ ਘੱਟ ਪੀਤਾ, ਤੇ ਹੁਣ ਐ ਜੀ ਲੱਗ ਗਿਆ ਹੁਣ, ਕਿਉਂ ਅਸੀਂ ਵੀ ਸਾਂਭਦੇ ਚੰਗਾ ਸੀ, ਆਪ ਹੀ ਸਾਂਭਦੇ ਆ।
ਠੀਕ ਹੈ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਬੰਦਾ ਮੈਂ ਵੀ ਨਹੀਂ ਕੋਈ ਰੱਖਿਆ, ਆਪ ਹੀ ਸਾਂਭਦੇ ਅਸੀਂ।
ਠੀਕ ਹੈ ਬਾਈ।
ਹਾਂ, ਦੋਵੇਂ ਜੀ ਅਸੀਂ, ਮੈਂ ਤੇ ਮੇਰੀ ਵਾਈਫ, ਅਸੀਂ ਦੋਨੇ ਹੀ ਜਾਨਵਰ ਸਾਂਭਦੇ ਆ, ਦੋਨੇ ਹੀ ਸਾਰਾ ਕੰਮ ਕਰਦੇ ਆ।
ਹਾਂਜੀ ਬਾਈ। ਠੀਕ ਹੈ ਜੀ। ਅੱਛਾ ਜੀ।
ਜਾਨਵਰ ਵੀ ਤਾਂ ਹੀ ਪਲਦੇ, ਤੁਸੀਂ ਮੱਝਾਂ ਵੇਖੀਆਂ ਹੋਣੀਆਂ ਰਾਜੀ ਆਪਣੀਆਂ।
ਹਾਂਜੀ ਹਾਂਜੀ ਬਾਈ।
ਹਾਂ, ਮੱਝਾਂ ਅਸੀਂ ਦੁੱਧ ਦੱਧ ਸਾਰਾ ਕੁਝ ਆਪ ਹੀ ਕਰਦੇ ਆ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਫਿਰ ਵੈਸੇ ਵੀ ਦੁੱਧ ਦਾ ਮੰਨ ਲਓ ਤੁਹਾਡਾ ਰਹਿੰਦਾ ਇੱਥੇ ਪਾਉਣੇ ਕਰਦੇ ਹੋ ਡੈਰੀ ਦੇ ਵਿੱਚ ਹੋਰ ਤਿਆਰ ਕਰਦੇ ਹੋ?
ਹਾਂ ਹਾਂ, ਦੁੱਧ ਦੋ, ਹਾਂਜੀ, ਦੁੱਧ ਦੋ ਮਣ ਹੈਗਾ ਜੀ ਆਪਣੇ ਕੋਲੇ, ਕਿਰਪਾ ਜੀ ਬਾਬੇ ਗੁਰੂ ਤੇਗ ਬਹਾਦਰ ਦੀ।
ਠੀਕ ਹੈ ਬਾਈ। ਹਾਂਜੀ ਬਾਈ।
ਅੱਜ ਮੱਸਿਆ ਦੁੱਧ, ਜੇ ਮੱਸਿਆ ਵਾਲੇ ਦਿਨ ਵੀ ਸਾਡਾ ਗੁਰਦੁਆਰਾ ਸਾਹਿਬ ਵੀ ਜਾਂਦਾ ਜੀ, ਤੇ ਤਕਰੀਬਨ ਉਹਦੀ ਕਿਰਪਾ ਹੈ ਆਪਣੇ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂ,
ਬਾਕੀ ਤੁਹਾਡੇ ਬੇਟੇ ਨੂੰ ਵੀ ਇਹਨੂੰ ਵਾਰਸ ਨੂੰ ਵੀ ਕਾਫੀ ਰੁਝਾਨ ਬਾਈ ਹਨਾ।
ਇਹਨੂੰ ਸ਼ੌਂਕ ਹੈ ਜੀ ਪੂਰਾ, ਨਾਲ ਸਾਡੇ ਇਹ ਵੀ ਕੰਮ ਕਰਦਾ ਜੀ, ਸਕੂਲ ਵੀ ਜਾਂਦਾ ਹੈ, ਆ ਕੇ ਵੀ ਕੰਮ ਕਰਦਾ ਹੈ।
ਹੂੰ।
ਉਧਰ ਮੇਰੇ ਕਬੂਤਰ ਕਬਾਤਰ ਵੀ ਰੱਖੇ, ਹੋਰ ਵੀ ਨਿੱਕੇ ਜਾਨਵਰ ਸਾਰੇ, ਉਹ ਇਹਦਾ ਸ਼ੌਂਕ ਹੈ ਬੇਟੇ ਮੇਰੇ ਦਾ।
ਠੀਕ ਹੈ ਬਾਈ।
ਹਾਂ
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਜਿਵੇਂ ਇਹ baabar ਦੋ ਦੀ ਗੱਲਬਾਤ ਆਪਾਂ ਹੋਰ ਕਰੀਏ, ਬਰੀਡ ਦੇ ਪੱਖ ਤੋਂ ਜਿਵੇਂ ਤੁਸੀਂ ਸਾਈਜ਼ ਵਗੈਰਾ ਦੱਸਿਆ ਹਨਾ, ਟੈਸਟੀਕਲ ਦਾ ਸਾਈਜ਼ ਜਾਂ ਜਿਹੜੇ ਆ ਇਹਦਾ ਓਵਰਆਲ ਬਾਡੀ ਸਟਰਕਚਰ ਆ ਜਿਹੜਾ, ਤਾਂ ਬਰੀਡ ਦੇ ਪੱਖ ਤੋਂ ਤੁਸੀਂ ਇਹਨਾਂ ਨੂੰ ਜੇ ਆਪਾਂ ਦੂਜੇ ਝੋਟਿਆਂ ਦੇ ਮੁਕਾਬਲੇ ਕੰਪੈਰੀਜ਼ਨ ਕਰੀਏ ਕਿੱਥੇ ਕਿ ਜੇ ਖੜਾ ਦੇਖਦੇ ਹੋ?
ਹਾਂ ਹਾਂਜੀ ਹਾਂਜੀ ਹਾਂ।
ਵੈਸੇ ਤਾਂ ਤਕਰੀਬਨ ਇਹਨੂੰ ਸਾਰੇ ਭਰਾ ਜਾਣਦੇ ਆ, ਕੰਪੀਟੀਸ਼ਨ ਵੀ ਇਹਨੇ ਵਿਨ ਕੀਤੇ ਆ ਜੇ ਬਰੀਡ ਦੇ ਵਿੱਚ ਗੱਲਬਾਤ।
ਇਹ ਐਵੇਂ ਜੀ ਝੋਟੇ ਤੋਂ ਚੰਗੇ ਵੀ ਬਹੁਤ ਨੇ ਤੇ ਇਹਦੇ ਤੋਂ ਮਾੜੇ ਵੀ ਬਹੁਤ ਨੇ।
ਹਾਂਜੀ ਬਾਈ। ਹਾਂਜੀ ਬਾਈ।
ਇਹ ਪਹਿਲਿਆਂ ਪੰਜਾਂ ਚਾਰਾਂ ਚ ਆਪਾਂ ਗਿਣਦੇ ਹਾਂ, ਕਿਉਂ ਝੋਟੇ ਵੀ ਜੀ ਪੰਜਾਬ ਦੇ ਵਿੱਚ ਆਪਾਂ ਤਾਂ ਅੱਜ ਲੱਗੇ ਆ, ਜਿਨ੍ਹਾਂ ਦੀ ਸਾਰੀ ਉਮਰ ਲੱਗ ਗਈ, ਆਪਾਂ ਉਹਨਾਂ ਦੀ ਟੱਕਰ 'ਚ ਅਜੇ ਨਹੀਂ ਖੜੇ।
ਠੀਕ ਹੈ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਚਲੋ ਇਹ ਬੱਚੇ ਜੰਮੂਗਾ ਗਾਂ ਕੋ ਟੱਕਰ 'ਚ ਖੜਾਂਗੇ ਵੀ, ਪਰ ਫਿਲਹਾਲ ਆਪਾਂ ਪਹਿਲੇ ਪੰਜਾਂ ਚਾਰਾਂ 'ਚ ਗਿਣਦੇ ਆ। ਚੰਗੇ ਝੋਟੇ ਬਹੁਤ ਨੇ ਜਿਹੜੇ ਜਿਨ੍ਹਾਂ ਨੂੰ ਵੀਹ ਸਾਲ ਹੋ ਗਏ, ਅੱਜ ਆਪਾਂ ਅੱਜ ਲੱਗੇ ਆਪਾਂ ਆਖੀਏ ਵੀ ਆਪਾਂ ਵੀ ਇਹਨੂੰ ਢਾਲਾਂਗੇ, ਨਹੀਂ, ਉਹ ਪ੍ਰੈਕਟਿਸ ਕਰਨੀ ਪਏਗੀ, ਉੱਥੇ ਅੱਪੜਾਂਗੇ, ਕੋਈ ਗੱਲ ਨਹੀਂ, ਇੱਕ ਸਾਲ ਸਾਲ 'ਚ ਨਾ ਅੱਪੜਿਆ ਜਾਊਗਾ, ਅਗਲੇ ਸਾਲ ਅੱਪੜਾਂਗੇ।
ਬਿਲਕੁਲ ਜੀ। ਹਾਂਜੀ ਬਾਈ। ਹਾਂਜੀ ਬਾਈ।
ਪਰ ਉਹ ਭਰਾਵਾਂ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਸਿਰ ਮੱਥੇ, ਉਹਨਾਂ ਨੂੰ ਓਨਾ ਭਾਗ ਲੱਗਣਾ, ਆਪਾਂ ਨੂੰ ਓਨਾ ਲੱਗਣਾ।
ਹਾਂਜੀ ਬਾਈ। ਬਿਲਕੁਲ ਬਾਈ, ਟਾਈਮ ਤਾਂ ਲੈਂਦੀਆਂ ਨੇ ਨਾ ਇਹ।
ਚੰਗੀਆਂ ਮੱਝਾਂ ਇਹ ਤੋਂ ਕ੍ਰਾਸ ਹੋਣਗੀਆਂ ਤਾਂ ਹੀ ਚੰਗਾ ਜਾ ਕੇ ਇਹਨੇ ਦੁੱਧ ਕਢਾਉਣਾ ਹੈ ਕਿ ਨਹੀਂ। ਮੈਂ ਪਹਿਲਾਂ ਹੀ ਗੱਲ ਕੀਤੀ, ਦਸ ਲੀਟਰ ਵਾਲੀ ਜਾ ਕੇ ਪੰਦਰਾਂ ਵਾਲਾ ਕੱਢੂਗੀ, ਜੇ ਇਹ ਤੋਂ ਪੰਦਰਾਂ ਅਠਾਰਾਂ ਵਾਲੀ ਮਿਲੂਗੀ ਤੇ ਉਹ ਵੀਹ ਬਾਈ ਕਢਾਊਗੀ।
ਹਾਂਜੀ ਬਾਈ।
ਬਾਕੀ ਝੋਟੇ ਦਾ ਵੀ ਹੁੰਦਾ, ਬਾਕੀ ਮੱਝ ਤੇ ਵੀ ਸੱਤਰ ਪਰਸੈਂਟ ਦਾ ਮੱਝ ਤੇ ਵੀ ਚੰਗਾ ਰਹਿੰਦਾ ਵੀ ਮੱਝ ਕੀ ਕੱਢਦੀ ਆ, ਕੀ ਇਹਨੇ ਪੈਦਾ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ, ਹੁਣ ਆਪਣੇ ਕੋਲ ਨੀਲੀ ਰਾਵੀ ਮੱਝ ਖੜੀ ਆ, ਤੁਸੀਂ ਲਾਇਓ, ਇਹਨੇ ਵੀਹ ਇੱਕੀ ਵੀਹ ਇੱਕੀ ਆਮ ਜੀ ਸੇਵਾ ਤੇ ਹੀ ਕੱਢਿਆ ਦੁੱਧ, ਹਜੇ ਕੋਈ ਖਾਸ ਸੇਵਾ ਨਹੀਂ ਵੀ ਆਪਾਂ ਅਗਲੇ ਲੈਵਲ ਵਾਲੀ ਗੱਲ ਕਰੀਏ ਵੀ ਇਹਨੂੰ ਆਹ ਪਾਉਂਦੇ ਰਹੇ, ਛੋਲੇ ਪਾਏ ਜਾਂ ਹੋਰ ਦਾਣਾ ਸਪੈਸ਼ਲ ਤਿਆਰ ਕਰਾ ਕੇ, ਕਿ ਨਹੀਂ, ਉਵੇਂ ਨਹੀਂ, ਨਾਰਮਲ ਜੀ ਸੇਵਾ ਤੇ।
ਹਾਂਜੀ ਬਾਈ। ਅੱਛਾ ਬਾਈ। ਹੂੰ। ਹਾਂਜੀ ਬਾਈ। ਜਿਵੇਂ ਆਪਣੇ ਆਮ ਨਾਰਮਲ ਸੇਵਾ ਹੁੰਦੀ ਹੈ, ਇੱਕ ਤਾਂ ਥੋੜਾ ਜਿਹਾ ਆਪਾਂ ਜ਼ਿਆਦਾ ਜ਼ੋਰ ਜਿਵੇਂ ਕੰਪੀਟੀਸ਼ਨ ਵਾਸਤੇ ਤਾਂ ਭਰਾਵਾਂ ਦੀ ਤਿਆਰੀ ਉਸ ਹਿਸਾਬ ਨਾਲ ਹੁੰਦੀ।
ਹਾਂ ਜੀ ਹਾਂ, ਉਹ ਵੀਹ ਦਿਨ ਮਹੀਨਾ ਜਦੋਂ ਲਾਉਂਦੇ ਆ, ਹੁਣ ਜਿਹੜੀਆਂ ਮੱਝਾਂ ਤੀਹ ਪੈਂਤੀ ਲੀਟਰ ਦੁੱਧ ਕੱਢਦੀਆਂ ਉਹ ਸਦਾ ਨਹੀਂ ਕੱਢਦੀਆਂ, ਉਹ ਵੀਹ ਦਿਨ ਮਹੀਨਾ ਹੀ ਕਢਾਉਂਦੇ ਆ, ਮੁੜ ਕੇ ਉਹਨਾਂ ਨੂੰ ਘੱਟ ਕਰ ਦਿੰਦੇ ਆ, ਉਹ ਪੰਦਰਾਂ ਅਠਾਰਾਂ ਤੇ ਹੀ ਲਿਆਉਂਦੇ ਆ ਬਰੀਡਰ ਬੰਦਾ।
ਹੂੰ। ਬਿਲਕੁਲ ਬਾਈ।
ਮੱਝ ਖਰਾਬ ਕਰਨੀ ਆ, ਚਲੋ ਤੀਹ ਵੀ ਕਢਾ ਲਓ, ਮੱਝ ਇੰਨਾ ਦੁੱਧ ਕੱਢਣਾ ਬਹੁਤ ਔਖਾ ਜੀ।
ਹਾਂਜੀ ਬਾਈ।
ਚਲੋ ਕੰਪੀਟੀਸ਼ਨ ਲੈਵਲ ਦੇ ਵਿੱਚ ਜਾ ਕੇ ਮਹੀਨਾ, ਕਿਉਂ ਪੰਦਰਾਂ ਦਿਨ ਪਹਿਲਾਂ ਤਿਆਰ ਕਰਦੇ ਆ, ਪੰਦਰਾਂ ਦਿਨ ਮਗਰੋਂ, ਉਹ ਮੱਝਾਂ ਨਹੀਂ ਕੱਢਦੀਆਂ, ਕਿਉਂ ਉਹਨਾਂ ਨੇ ਤਾਂ ਇੱਕ ਪਾਸ ਕਰਾਉਣੀ ਆ, ਮੱਝ ਦੀ ਕੀਮਤ ਬਣ ਗਈ, ਜਿਹੜਾ ਬੱਚਾ ਜੰਮਿਆ ਉਹਦੀ ਕੀਮਤ ਬਣ ਗਈ, ਕਿਉਂ ਮੱਝ ਨੇ ਤੀਹ ਲੀਟਰ ਦੁੱਧ ਕੱਢਿਆ।
ਹਾਂਜੀ ਬਾਈ।
ਹਾਂਜੀ ਬਾਈ।
ਹੁਣ ਆਪਾਂ ਛੇ ਮਹੀਨੇ ਤੀਹ ਲੀਟਰ ਨਹੀਂ ਕਢਾ ਸਕਦੇ।
ਹਾਂਜੀ ਹਾਂਜੀ ਬਿਲਕੁਲ ਬਾਈ।
ਹਾਂ, ਇਹ ਬਰੀਡਰ ਆ ਸਾਡੇ ਏਰੀਏ ਦੇ ਵਿੱਚ ਮੁਰਾ, ਇੱਥੇ ਬਹੁਤ ਮੁਰਾ, ਝੋਟੇ ਵੀ ਬਹੁਤ ਤਕੜੇ ਆ। ਨੀਲੀ ਰਾਵੀ ਵਿੱਚ ਵੀ ਆਉਣ ਦਾ ਮਨ ਇਹ ਵੀ ਸੀਗਾ ਵੀ ਮੁਰਾ ਦੇ ਵਿੱਚ ਤਾਂ ਸਾਡਾ ਹਰਿਆਣਾ ਪਹਿਲਾਂ ਹੀ ਬਹੁਤ ਅੱਗੇ ਅੱਪੜਿਆ ਖੜਾ, ਕਿਉਂ ਇੱਥੇ ਛੱਤੀ ਲੀਟਰ ਵੀ ਦੁੱਧ ਕਿਸੇ ਕਢਾਇਆ, ਕਿਸੇ ਨੇ ਤੀਹ ਕਢਾਇਆ, ਕਿਸੇ ਨੇ ਅਠਾਈ ਕਢਾਇਆ।
ਹਾਂਜੀ ਬਾਈ। ਹਾਂਜੀ ਬਾਈ।
ਨੀਲੀ ਰਾਵੀ ਦੇ ਵਿੱਚ ਸਾਡੇ ਮਤਲਬ ਕਿ ਏਰੀਏ ਦੇ ਵਿੱਚ ਘੱਟ। ਸਾਡੇ ਪਿੰਡ ਵੀ ਫਾਰਮ ਹੈਗਾ ਨੀਲੀ ਰਾਵੀ ਦਾ, ਸਰਦਾਰ ਇਕਬਾਲ ਸਿੰਘ ਇੱਥੇ, ਅੰਕਰੂਪ ਸਿੰਘ ਕੇ।
ਠੀਕ ਹੈ ਬਾਈ।
ਨੀਲੀ ਰਾਵੀ ਹੈਗੀਆਂ ਉਹਨਾਂ ਕੋਲੇ, ਲਾ ਲਓ ਸੱਠ ਸੱਤਰ ਮੱਝਾਂ ਪਾਕਿਸਤਾਨੋਂ ਲਿਆਏ ਸੀਗੇ ਉਹ ਮੱਝਾਂ, ਤੇ ਉਹਨਾਂ ਦੀ ਜਗ੍ਹਾ ਬਰੀਡ ਕਰਾਈ ਜਾਂਦੇ। ਸਾਡੇ ਪਿੰਡ ਪਹਿਲੋਂ ਹੀ ਮਸ਼ਹੂਰ ਆ। ਆਉਣ ਵਾਲੇ ਟਾਈਮ 'ਚ ਆਪਾਂ ਵੀ ਲਏ ਨੇ ਬੱਚੇ ਇਹਦੇ ਇਹਦੇ ਬੱਚੇ ਕੱਟੀਆਂ ਕੱਟੇ ਤੁਹਾਨੂੰ ਇੱਥੇ ਉਪਲਬਧ ਕਰਾਵਾਂਗੇ।
ਹਾਂਜੀ। ਠੀਕ ਹੈ ਬਾਈ।
ਜੇ ਕਿਸੇ ਨੇ ਲੈਣੇ ਹੋਣ ਤਾਂ ਕੋਈ ਗੱਲ ਨਹੀਂ, ਆਪਣੇ ਕੰਟੈਕਟ ਕਰ ਲਿਆ, ਆਪਾਂ ਦੇ ਦਿਆਂਗੇ। ਉਹ ਮਗਰੋਂ ਜਿੱਥੇ ਜੰਮੇ ਨੇ ਉੱਥੋਂ ਆਪਾਂ ਵੀ ਖਰੀਦੇ ਨੇ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਤੁਸੀਂ ਪਹਿਲਾਂ ਹੀ ਜਦੋਂ ਤੁਹਾਡਾ ਇਹਦੇ baabar two ਬਾਰੇ ਵਿਚਾਰ ਬਣਿਆ ਸੀਗਾ, ਤਾਂ ਤੁਸੀਂ ਫਿਰ ਤੁਰ ਫਿਰ ਕੇ ਪਹਿਲਾਂ ਬੱਚੇ ਵੀ ਦੇਖੇ ਆ ਹਨਾ ਸਾਰਾ ਰਿਕਾਰਡ?
ਹਾਂਜੀ ਹਾਂ। ਨਾ ਜੀ, ਸਾਰਾ ਕੁਝ ਵੇਖਿਆ। ਇਹ ਮਸ਼ਹੂਰ ਝੋਟਾ ਸੀ ਜੀ, ਇਹਦਾ ਤਕਰੀਬਨ ਵੇਖਣ ਦੇ ਨਾਲ ਅੱਧੇ ਪੰਜਾਬ ਕੀ ਸਾਰੇ ਪੰਜਾਬ ਨੂੰ ਹੀ ਪਤਾ ਇਹ baabar two ਸ਼ੋਆਂ 'ਚ ਵੀ ਆਉਂਦਾ ਰਿਹਾ, ਸ਼ੋਆਂ ਜਿੱਤਦਾ ਵੀ ਰਿਹਾ ਸ਼ੋਅ।
ਝੋਟਾ ਹਾਂ, ਵੈਸੇ ਤਾਂ ਸਾਰੇ ਜਾਣਦੇ ਹੀ ਆ, ਸਾਰੇ ਪੰਜਾਬ ਨੂੰ। ਹਾਂ।
ਤਕਰੀਬਨ ਇਹਨੇ ਬਰੀਡ ਵੀ ਚੰਗੀ ਕੀਤੀ ਏ। ਉਹ ਬਾਈ ਨੇ, ਦਰਸ਼ਨ ਬਾਈ ਨੇ ਮਿਹਨਤ ਹੀ ਬੜੀ ਕੀਤੀ ਸੀ।
ਹਾਂਜੀ ਬਾਈ। ਹਾਂਜੀ ਬਾਈ।
ਇਹ ਪੁੱਤਰਾਂ ਤਰ੍ਹਾਂ ਰੱਖਿਆ ਸੀ, ਨਾ ਇਹ ਘੂਰਦਾ, ਠੰਡੇ ਠੰਡਾ ਜਿਹਾ।
ਹਾਂਜੀ।
ਤੁਸੀਂ ਵੇਖਿਆ ਮੇਰਾ ਬੇਟਾ ਇਹਨੂੰ ਲਈ ਫਿਰਦਾ, ਇਕੱਲਾ ਹੀ ਖੋਲ ਲੈਂਦਾ, ਕੁਝ ਵੀ ਨਹੀਂ ਵਿਚਾਰੇ ਨੇ ਕਦੇ ਤੰਗ ਨਹੀਂ ਕੀਤਾ।
ਹਾਂਜੀ ਬਾਈ। ਬਿਲਕੁਲ ਬਾਈ। ਹਾਂਜੀ ਬਾਈ।
ਆਏ ਨੂੰ ਥੋੜੇ ਦਿਨ ਹੀ ਹੋਏ ਨੇ, ਘੁਲ ਮਿਲ ਗਿਆ ਜੀ, ਇਹਦਾ ਲੱਗ ਗਿਆ।
ਹਾਂਜੀ।
ਪਹਿਲੇ ਪੰਜ ਚਾਰ ਦਿਨ ਤਾਂ ਨਹੀਂ ਲੱਗਾ, ਹੁਣ ਲੱਗ ਗਿਆ।
ਠੀਕ ਹੈ ਬਾਈ।
ਹਾਂ
ਤੇ ਬਾਕੀ ਤੁਹਾਡੇ ਬੇਟੇ ਦੀ ਜੇ ਆਪਾਂ ਗੱਲਬਾਤ ਕਰੀਏ ਵਾਰਸ ਦੀ, ਇਹਨੂੰ ਵੀ ਕਾਫੀ ਸ਼ੌਂਕ ਆ ਹਨਾ, ਵਿੱਚ ਹੀ ਰਹਿੰਦਾ ਜਾਨਵਰਾਂ ਦੇ ਵੀ।
ਹਾਂ ਜੀ ਹਾਂ, ਜਾਨਵਰਾਂ ਦੇ ਵਿੱਚ ਨਾਲ ਹੀ ਵਿੱਚ ਹੀ ਰਹਿੰਦਾ ਹੈ। ਆ ਇਹਨੇ ਹੀ ਰੱਖੇ ਨੇ, ਇੱਧਰ ਆ ਕੁੱਤੇ ਰੱਖੇ ਨੇ, ਚਕੂਰਾਂ ਨੇ, ਕੜਕਨਾਥ ਨੇ, ਕਬੂਤਰ ਰੱਖੇ ਨੇ।
ਹਾਂਜੀ ਬਾਈ।
ਇਹ ਇਹਦਾ ਹੀ ਸ਼ੌਂਕ ਹੈ, ਬੱਚੇ ਨੂੰ ਨਾਲ ਆਪਦੀਆਂ ਜੜ੍ਹਾਂ ਤੇ ਜੋੜਦੇ ਪਏ ਆ ਵੀ ਚਲੋ ਜੇ ਇਹਨੂੰ ਵੀ ਸ਼ੌਂਕ ਪਏਗਾ ਤੇ ਅਗਾਂਹ ਮਾੜੀ ਸੰਗਤ ਚ ਨਾ ਪਏਗਾ, ਚਲੋ ਉਹ ਤਾਂ ਇਹਦੀ ਕਿਸਮਤ ਹੈ।
ਠੀਕ ਹੈ ਜੀ। ਹਾਂਜੀ ਬਾਈ।
ਤੇ ਪਰ ਆਪਣਾ ਤਾਂ ਇਹਨੂੰ ਪਰਵਰਿਸ਼ ਕਰਨੀ ਬਣਦੀ ਏ ਵੀ ਜਿਵੇਂ ਦੀ ਆਪਾਂ ਕਰਾਂਗੇ ਬੱਚਾ ਵੀ ਉਵੇਂ ਦਾ ਹੀ ਬਣਦਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਅਸੀਂ ਇਹਨੂੰ ਵਿੱਚ ਹੀ ਜਾਨਵਰਾਂ ਰੱਖਦੇ, ਅਸੀਂ ਬੰਦਾ ਨਹੀਂ ਰੱਖਿਆ ਦੋ।
ਬਾਈ ਜਾਣੀ ਦੀ ਤੁਸੀਂ ਪੂਰਾ ਧਿਆਨ ਰਹਿੰਦਾ ਤੁਹਾਡਾ ਇਸ ਪਾਸੇ ਡੰਗਰਾਂ ਵਾਲੇ ਪਾਸੇ, ਘੋੜੀਆਂ ਦੇ ਨਾਲ ਨਾਲ।
ਹਾਂ ਜੀ, ਪੂਰਾ ਰੁਝਾਨ ਅਸੀਂ ਆਪ ਸਾਂਭਦੇ ਹਾਂ, ਸਵੇਰੇ ਟਾਈਮ ਨਾਲ ਉੱਠਦੇ ਹਾਂ, ਵਧੀਆ ਨਾਲੇ ਆਪਦੀ ਸਿਹਤ ਰਹਿੰਦੀ ਹੈ।
ਹਾਂਜੀ ਬਾਈ।
ਜਾਨਵਰ ਬਾਹਰ ਜਾਣ ਨਾਲ ਵੀ ਔਖਾ ਹੈ, ਲੋਕੀ ਘਰ ਵੀ ਇੱਥੋਂ ਖਰਾਬ ਕਰ ਲੈਂਦੇ ਨੇ, ਲੋਕਾਂ ਦੇ ਘਰਾਂ 'ਚ ਘਾਹ ਉੱਗਿਆ।
ਹਾਂਜੀ ਬਾਈ।
ਇੱਥੇ ਅਸੀਂ ਆਪਦੇ ਘਰ 'ਚ ਤਾਂ ਹੈਗੇ ਆ, ਆਪਦੇ ਫਾਰਮ 'ਚ ਤਾਂ ਹੈਗੇ ਆ, ਦਸ ਰੁਪਏ ਘੱਟ ਵੱਧ ਬਚਦੇ ਹੋਣਗੇ, ਕੋਈ ਗੱਲ ਨਹੀਂ, ਪਰ ਅਸੀਂ ਸੰਤੁਸ਼ਟ ਹਾਂ ਆਪਦੇ ਜਾਨਵਰ ਨੇ।
ਬਿਲਕੁਲ ਬਾਈ।
ਚੰਗੇ ਰੁਪਈਆਂ ਦੇ ਜਾਨਵਰ ਖੜੇ ਨੇ, ਵਾੜਾ ਭਰਿਆ ਹੋਇਆ ਸੋਹਣਾ ਐਨ, ਜਦੋਂ ਵੇਖੀਦਾ ਰੂਹ ਖੁਸ਼ ਹੋ ਜਾਂਦੀ। ਜਿਹੜਾ ਬੰਦਾ ਬਾਹਰ ਜਾਂਦਾ ਹੈ, ਬੱਚੇ ਇੱਥੇ ਤੰਗ ਰਹਿੰਦੇ ਨੇ, ਉੱਥੇ ਤੰਗ ਰਹਿੰਦਾ, ਨਾ ਸੌਣ ਮਿਲਦਾ ਨਾ ਬਹਿਣ ਮਿਲਦਾ।
ਹਾਂਜੀ ਬਾਈ। ਬਾਕੀ ਜਿਵੇਂ ਆਪਾਂ ਸਾਰੇ ਖੇਤੀ ਦੇ ਨਾਲ ਪਰਿਵਾਰ ਆਪਣੇ ਸੰਬੰਧਿਤ ਬੈਠੇ ਆ ਆਪਾਂ ਹਨਾ, ਤੇ ਇਹ ਆਪਾਂ ਇੱਕ ਕਹਿ ਲਈਏ ਵੀ ਚਾਹੇ ਕੋਈ ਘੋੜੀਆਂ ਦਾ ਕੰਮ ਆ ਗਿਆ, ਚਾਹੇ ਮੱਝਾਂ ਗਾਵਾਂ ਦਾ ਆ ਗਿਆ ਬਾਈ, ਇੱਕ ਤਾਂ ਆਪਣੇ ਮੰਨ ਲਓ ਪਿਛੋਕੜ ਨਾਲ ਬੱਚੇ ਜੁੜੇ ਰਹਿੰਦੇ ਆ, ਬਾਕੀ ਸਹਾਇਕ ਧੰਦੇ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ, ਇਹ ਜੋੜਨ ਵਾਲੇ ਕਿੱਤੇ।
ਹਾਂ, ਸਭ ਨੇ ਖਾਤੀ ਆ, ਚਾਚੇ ਤਾਇਆਂ ਨੇ ਮੇਰੇ ਨੇ ਖੇਤੀ ਕੀਤੀ। ਹਾਂ ਜੀ ਹਾਂ, ਪੂਰਾ ਸਹਾਇਕ ਧੰਦਾ ਇਸ ਟਾਈਮ ਤਾਂ ਜੀ। ਹੁਣ ਮੱਝਾਂ ਵੀ ਚੰਗੀ ਕੀਮਤ ਦੀਆਂ ਹੋ ਗਈਆਂ ਨੇ। ਆ ਲੋਕਾਂ ਨੇ ਮੇਲੇ ਕਰਾਏ, ਇਹ ਸ਼ੋਅ ਕਰਵਾਏ, ਇਹਨਾਂ ਦੇ ਵਿੱਚ ਰੁਝਾਨ ਵਧਿਆ ਲੋਕਾਂ ਦਾ।
ਹਾਂਜੀ। ਹਾਂਜੀ ਬਾਈ। ਹਾਂਜੀ ਬਾਈ। ਬਿਲਕੁਲ।
ਇਹਨਾਂ ਨੇ ਜਿਵੇਂ ਹੁਣ ਉਹ ਪਿੰਦੀ ਸਿੱਧੂ ਹੈ ਪੀਬੀ ਅਠਾਸੀ ਵਾਲਾ, ਉਹ ਫਾਰਮ ਵਾਲਾ, ਉਹਨੇ ਕਿੰਨੇ ਲੋਕ ਜੋੜੇ ਨੇ ਆਪਦੇ ਨਾਲ।
ਹਾਂਜੀ ਬਾਈ। ਹਾਂ, ਢਵਾਲੀ ਵਾਲਾ ਪਿੰਡ।
ਅਸੀਂ ਵੀ ਉਹਦਾ ਵੇਹਨੇ ਆ ਪੇਜ, ਤੇ ਉਹ ਬੰਦੇ ਨੇ ਵੀ ਬੜੇ ਲੋਕਾਂ ਨੂੰ ਸੇਧ ਦਿੱਤੀ ਹੈ।
ਹਾਂਜੀ ਬਾਈ।
ਉਹਨੇ ਵੇਖੋ ਨਿੱਕੇ ਜਿਹੇ ਕੰਮ ਤੋਂ ਕਿੱਡਾ ਕੰਮ, ਅੱਜ ਪੈਂਤੀ ਚਾਲੀ ਮੱਝਾਂ ਖੜੀਆਂ ਨੇ ਉਹਦੇ ਕੋਲ, ਤੇ ਮੈਨੂੰ ਲੱਗਦਾ ਤੀਹ ਤੀਹ ਲੀਟਰ ਵਾਲੀਆਂ ਮੱਝਾਂ ਵੀ ਉਹਦੇ ਕੋਲ, ਨਾਗਣੀ ਨੁਗਣੀ ਚੰਗੀਆਂ ਮੱਝਾਂ ਨੇ।
ਬਿਲਕੁਲ। ਬਿਲਕੁਲ ਬਾਈ।
ਆ ਆਏ ਮੈਨੂੰ ਲੱਗਦਾ ਉਹਦੇ ਕੋਲ ਵੀ ਝੋਟਾ ਹੈਗਾ ਨੀਲੀ ਰਾਵੀ ਦਾ ਤਰਨਾਟ, ਉਹ ਵੀ ਉੱਥੇ ਸਨਮਾ ਵਾਲੀ ਬਸਤੀ ਜੰਮਿਆ ਸੀਗਾ।
ਹਾਂਜੀ ਬਾਈ। ਠੀਕ ਹੈ ਬਾਈ।
ਤਕਰੀਬਨ ਚੰਗੇ ਝੋਟੇ ਸਨਮਾ ਵਾਲੀ ਬਸਤੀ ਜੰਮੇ।
ਉਹ ਏਰੀਆ ਹੀ ਬਾਈ ਗਾੜਾ ਆ ਗਿਆ ਹਨਾ ਨੀਲੀ ਰਾਵੀ ਦਾ।
ਹਾਂਜੀ, ਉਹਨਾਂ ਕੋਲੇ ਲਾ ਲਓ ਇਹਨਾਂ ਦਾ ਜਾਂ ਉਹ ਨੇ ਤੇ ਜਾਂ ਫਿਰ ਰੋਡੇ ਪਿੰਡ ਨੀਲੀ ਰਾਵੀ ਤੇ ਜਾਂ ਸਨਮਾ ਵਾਲੀ ਬਸਤੀ ਤੇ ਇੱਕ ਪੱਪੂ ਸੰਧੂ ਵਾਲੀ।
ਠੀਕ ਹੈ ਬਾਈ।
ਉਹਨਾਂ ਕੋਲ ਸੂਰਜ ਝੋਟਾ ਸੀ ਪਾਕਿਸਤਾਨੋਂ ਨਿਲਾਮੀ ਚ ਮੱਝਾਂ ਜਦੋਂ ਦੋ ਸੌ ਨੌ ਆਈਆਂ ਨੇ, ਉਹ ਜਿੰਨਾ ਜਿੰਨਾ ਕੋਲ ਰਹੀਆਂ ਨੇ ਉਹਨਾਂ ਕੋਲ ਬਰੀਡ ਤਿਆਰ ਹੋ ਗਈ।
ਹਾਂਜੀ ਬਾਈ। ਹਾਂਜੀ ਬਾਈ।
ਪਾਕਿਸਤਾਨੋਂ ਜਿਹੜੀਆਂ ਤਾਰ ਚੋਂ ਲੰਘੀਆਂ ਸੀ, ਮੁੜ ਕੇ ਨਿਲਾਮ ਹੋਈਆਂ, ਫੌਜ ਨੇ ਫੜੀਆਂ, ਉਹਨਾਂ ਚੋਂ ਅਗਾਂਹ ਬਰੀਡ ਆਪਣੇ ਕੋਲ ਵੀ ਆ ਗਈ।
ਹਾਂਜੀ ਬਾਈ।
ਚਲੋ ਹੁਣ ਆਪਾਂ ਵੀ ਇਹ ਤੋਂ ਅਗਾਂਹ ਕੋਈ ਜਾਨਵਰ ਚੰਗੇ ਤਿਆਰ ਕਰਾਂਗੇ।
ਹਾਂਜੀ। ਅਗਾਂਹ ਬਾਈ, ਬਾਕੀ ਇਹੋ ਜਿਹੇ ਜਾਨਵਰ ਆ ਬਾਈ ਜਿਹੜੇ ਨਾਮੀ ਹੁੰਦੇ ਆ, ਇਹ ਤਾਂ ਚਲੋ ਇਹ ਕਹਿ ਸਕਦੇ ਆ ਵੀ ਕਿਸਮਤ ਨਾਲ ਹੀ ਬਣ- ਮਿਲਦੇ ਆ, ਆਪਾਂ ਇਹ ਨਹੀਂ ਹੈਗਾ ਵੀ ਪੈਸੇ ਨਾਲ ਲੈ ਲਾਂਗੇ।
ਹਾਂਜੀ, ਨਾ ਜੀ ਕਿਸਮਤ ਨਾਲ, ਨਾ ਜਿੰਨਾ ਪੈਸੇ ਨਾਲ ਤਾਂ
ਇਹ ਤਾਂ ਤੁਹਾਡਾ ਬਾਈ ਜੱਸੇ ਨਾਲ ਸਹਿਚਾਰ ਸੀ ਬਾਈ ਦਰਸ਼ਨ ਵੀ ਇੱਕ ਚਾਹੁੰਦੇ।
ਬਾਈ ਜੱਸੇ ਨੇ ਆਪਣੇ ਨਾਲ ਗੁਣ ਕੀਤਾ ਤੇ ਬਾਈ ਦਰਸ਼ਨ ਨੇ ਵੀ ਆਪਣਾ ਹੱਥ ਨਹੀਂ ਫੜਿਆ, ਜਿੰਨੇ ਰੁਪਈਏ ਫੜਾਏ ਉਹਨੇ ਵਿਚਾਰਿਆਂ ਨੇ ਫੜ ਲਏ, ਗਿਣੇ ਵੀ ਨਹੀਂ ਵੀ ਆ ਕੇ ਚਲੋ ਇੰਨੇ ਚ ਹੀ ਦੇਤਾ।
ਹਾਂਜੀ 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 ਬਾਈ।
ਆਪਾਂ ਉਹਨਾਂ ਵੀ ਜਿੰਨਾ ਕੁ ਉਹਨਾਂ ਨੂੰ ਇੱਛਾ ਸੀਗੀ ਉਨੀ ਆਪਾਂ ਇੱਛਾ ਪੂਰੀ ਕੀਤੀ, ਉਹਨਾਂ ਨੇ ਆਪਾਂ ਨੂੰ ਝੋਟਾ ਦਿੱਤਾ।
ਹਾਂਜੀ ਬਾਈ।
ਆਪਾਂ ਨੂੰ ਤਾਂ ਜੱਸੇ ਬਾਈ ਨੇ ਤੇ ਚਲੋ ਪ੍ਰਮਾਤਮਾ ਨੇ, ਗੁਰੂ ਤੇਗ ਬਹਾਦਰ ਜੀ ਨੇ ਆਪਣੇ ਤੇ ਕਿਰਪਾ ਕੀਤੀ ਤੇ ਝੋਟਾ ਆ ਗਿਆ।
ਹਾਂਜੀ ਬਾਈ।
ਹਾਂਜੀ, ਹੁਣ ਆਪਣੇ ਘਰ ਮੇਲਾ ਲੱਗਾ ਰਹਿੰਦਾ, ਕਦੇ ਇੱਧਰੋਂ ਦੋ ਬੰਦੇ ਆਉਂਦੇ ਵੇਖਣ, ਕਦੇ ਇੱਧਰੋਂ ਆਉਂਦੇ, ਆਪਣਾ ਵੀ ਮਨ ਖੁਸ਼ ਹੁੰਦਾ।
ਬਿਲਕੁਲ ਬਾਈ, ਏਰੀਏ 'ਚ ਤਕਰੀਬਨ ਸਾਰਿਆਂ ਨੂੰ ਪੈਸੇ ਦਾ ਪਤਾ ਲੱਗ ਹੀ ਗਿਆ ਤੇ ਬਾਕੀ ਵੀਡੀਓ ਨਾਲ ਜਿੰਨੇ ਕੁ ਰਹਿੰਦੇ ਆ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਨਾ।
ਨਾ ਜੀ ਨਾ, ਕੋਈ ਚੱਕਰ ਨਹੀਂ, ਕਿਸੇ ਨੂੰ ਸਟਰਾ ਚਾਹੀਦੇ ਨੇ, ਘੱਟ ਚਾਹੀਦੇ ਨੇ, ਵੱਧ ਚਾਹੀਦੇ ਨੇ, ਚਲੋ ਫੋਨ ਤੇ ਗੱਲ ਕਰੇ ਮੇਰੇ ਨਾਲ, ਆਪਾਂ ਤਕਰੀਬਨ ਸੌ ਕਿਲੋਮੀਟਰ ਤੱਕ ਤਾਂ ਪਹੁੰਚਾਵਾਂਗੇ।
ਠੀਕ ਹੈ ਬਾਈ।
ਹਾਂਜੀ
ਤੇ ਤੁਸੀਂ ਬਾਈ ਨੰਬਰ ਵੀਡੀਓ ਦੇ ਵਿੱਚ ਦੇ ਦਿਓ ਆਪਦਾ।
ਹਾਂ, ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ।
ਠੀਕ ਹੈ ਬਾਈ।
ਹਾਂ ਜੀ, ਇਹ ਆਪਣਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂ
ਤੇ ਬਾਕੀ ਬਾਈ ਹੋਰ ਵੀ ਮਾੜੇ ਮੋਟੇ ਜਾਨਵਰ ਰੱਖੇ ਆ ਫਾਰਮ ਦੇ ਉੱਤੇ ਇੱਥੇ, ਜਿਵੇਂ ਕੋਈ ਡੌਗਸ ਵਗੈਰਾ ਦੇ?
ਹਾਂਜੀ, ਡੌਗ ਆਪਣੇ ਕੋਲੇ ਗੱਦੀ ਕੁੱਤੇ ਨੇ ਜੀ, ਸਗੋਂ ਇੱਕ ਕੁੱਤਾ ਸੇਲ ਹੈ ਜੀ ਆਪਣੇ ਕੋਲੇ, ਇੱਕ ਚੰਗੇ ਗੱਦੀ, ਉਹ ਤਿੰਨ ਕੁ ਮਹੀਨਿਆਂ ਦਾ ਹੋਗਾ, ਤੁਸੀਂ ਲਾ ਦਿਓ ਫੋਟੋ, ਜੇ ਕਿਸੇ ਨੂੰ ਚਾਹੀਦਾ ਹੋਇਆ ਤੇ ਆਪਾਂ ਦੇ ਦਿਆਂਗੇ ਕੁੱਤਾ।
ਠੀਕ ਹੈ ਜੀ।
ਹਾਂ ਜੀ, ਚੰਗੀ ਲੈਣ ਦਾ ਹੈ ਜੀ।
ਠੀਕ ਹੈ। ਇਹ ਕਿੰਨੇ ਕੁ ਮਹੀਨਿਆਂ ਦਾ ਜੀ ਬੱਚਾ?
ਇਹ ਤਿੰਨ ਕੁ ਮਹੀਨਿਆਂ ਦਾ ਜੀ, weight ਹੋਊਗਾ ਚੌਦਾਂ ਪੰਦਰਾਂ ਕਿਲੋ, ਪੂਰੇ ਹੈਵੀ ਨੇ, ਚੰਗੀ ਬੋਨ ਆ, ਬਹੁਤ ਚੰਗੇ ਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ।
ਇੱਥੇ ਕੁੱਤਾ ਵੀ ਆਪਣੇ ਤਾਏ ਚਾਚਿਆਂ ਦੇ, ਮੇਰੇ ਇੱਥੇ ਤਾਏ ਜੀ ਕੋਲੇ ਆ, ਉਹਦੇ ਬੱਚੇ ਨੇ।
ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ, ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਹਾਂ, ਤੁਹਾਡਾ ਵੀ ਧੰਨਵਾਦ ਵੀਰੇ, ਤੁਸੀਂ ਆਏ, ਚਲੋ ਆਪਣੇ ਵਧੀਆ ਆਪਾਂ ਇੱਕ ਦੂਜੇ ਨੂੰ ਵਿਚਾਰ ਸਾਂਝੇ ਕੀਤੇ, ਲੋਕਾਂ ਤੱਕ ਵੀ ਸਾਡਾ ਜਰੀਆ ਹੀ ਲੋਕਾਂ ਤੱਕ ਪਹੁੰਚਣ ਦਾ ਤੁਸੀਂ ਹੋ।
ਹਾਂਜੀ ਹਾਂਜੀ ਬਾਈ। ਬਿਲਕੁਲ ਬਿਲਕੁਲ ਜੀ।
ਚਲੋ ਤੁਸੀਂ ਤੁਹਾਡੇ ਤੋਂ ਅਸੀਂ ਤਾਂ ਨੇ ਵੀ ਵੱਧ ਵੀਡੀਓ ਬਣਾਉਣੀ ਚਾਹੀਦੀ, ਕਿਸੇ ਕੋਲ ਲੁਕਿਆ ਛੁਪਿਆ ਵੀ ਖੜਾ ਤੇ ਉਹ ਬਾਈ ਅੱਗੇ ਆ ਜਾਂਦਾ।
ਬਾਕੀ
ਹੁਣ ਜਿਵੇਂ ਮੈਂ ਕਿਸੇ ਨੂੰ ਨਹੀਂ, ਤਕਰੀਬਨ ਮੈਨੂੰ ਵੀ ਜਾਣਦੇ ਆ, ਆਪਾਂ ਵੀ ਉਹਨਾਂ ਨੂੰ ਜਾਣਦੇ ਆ, ਪਰ ਜਿਹੜੇ ਬਾਹਰ ਅੰਦਰ ਵੀ ਰਹਿੰਦੇ ਆ, ਸੋਸ਼ਲ ਮੀਡੀਆ ਤੇ ਵੱਧ ਵੇਖਦੇ ਆ, ਉਹਨਾਂ ਕੋਲੇ ਗੱਲ ਅੱਪੜ ਜਾਂਦੀ ਆ, ਜਾਂ ਉਹਨਾਂ ਕੋਈ ਜਾਨਵਰ ਲੈਣਾ ਜਾਂ ਆਪਾਂ ਉਹਨਾਂ ਤੋਂ ਲੈਣਾ, ਸਹਿਚਾਰ ਬਣ ਜਾਂਦਾ।
ਬਿਲਕੁਲ।
ਵੀਡੀਓ ਬਣਾਉਣ ਦਾ ਮਾਧਿਅਮ ਇਹ ਆ, ਵੀਡੀਓ ਬਣਾਉਣ ਨਾਲ ਨਾ ਕੋਈ ਜਾਨਵਰ ਵੱਡਾ ਹੋਣਾ ਨਾ ਛੋਟਾ ਹੋਣਾ, ਉਹ ਹੀ ਵਿਖਣਾ।
ਹਾਂਜੀ ਬਾਈ।
ਪਰ ਇਹਦੇ ਨਾਲ ਮਾਧਿਅਮ ਆ ਇੱਕ ਵੀ ਆਪਾਂ ਜਿਹੜਾ YouTube ਦੇ ਉੱਤੇ ਜਾਂ ਕੋਈ Facebook ਤੇ ਵੀਡੀਓ ਪੈ ਗਈ, ਅਗਲਾ ਬਹਿ ਕੇ ਵੇਖ ਲੈਂਦਾ, ਅਗਲੇ ਨੂੰ ਮਨ 'ਚ ਇੱਛਾ ਹੁੰਦੀ ਹੈ ਤੇ ਗੱਲ ਕਰ ਲੈਂਦਾ ਅਗਲੇ ਦੇ।
ਹਾਂਜੀ ਬਾਈ,
ਬਹੁਤ ਤੁਹਾਡੇ ਹੁਣ ਤੁਸੀਂ ਆ ਮੇਰੇ ਮਿੱਤਰਾਂ ਦੇ ਵੀ ਜਾਨਵਰ ਬਣਾਈ ਆ ਵੀਡੀਓ, ਬਹੁਤ ਜਾਨਵਰ ਵਿਕੇ ਆ, ਬਹੁਤ ਉਹਨਾਂ ਨੇ ਫੋਨ ਤੇ ਖਰੀਦੇ ਆ, ਬੜੀ ਇਹ ਵੀ ਕਿਰਪਾ ਹੈ
ਬਿਲਕੁਲ ਜੀ। ਹਾਂਜੀ ਬਾਈ। ਹਾਂਜੀ ਬਾਈ, ਚਲੋ ਹਾਂ, ਇੰਨੇ ਨਾਲ ਆਏ ਆ ਬਾਈ, ਸਾਰਿਆਂ ਦੇ ਟਾਈਮ ਦੀ ਬਚਤ ਹੋ ਜਾਂਦੀ ਆ।
ਯਾਰ। ਇਹਦੇ ਨਾਲ ਲੋਕੀ ਰੱਖਣ ਲੱਗ ਗਏ। ਹੁਣ ਜਿਵੇਂ ਕਿਸੇ ਨੂੰ ਇੱਕ ਘੋੜੀ ਦੀ ਇੱਛਾ ਹੈ, ਅਗਲੇ ਨੂੰ ਫੋਨ ਤੇ ਪਸੰਦ ਆ ਗਈ, ਫੋਨ ਤੇ ਅਗਲੇ ਦਾ ਰੇਟ ਬਣ ਗਿਆ, ਉਹ ਲੈ ਆਉਂਦਾ।
ਹਾਂਜੀ ਬਾਈ। ਹਾਂਜੀ ਬਾਈ।
ਸਿੱਧਾ ਕਿਸੇ ਕੋਲ ਜਾਵੇ ਨਾ ਜਾਵੇ, ਅਗਲੇ ਕੋਲ ਟਾਈਮ ਹੀ ਨਹੀਂ।
ਹਾਂਜੀ ਬਾਈ, ਬਿਲਕੁਲ ਜੀ, ਟਾਈਮ ਬਚ ਜਾਂਦਾ ਜੀ।
ਹਾਂ, ਟਾਈਮ ਬਚ ਜਾਂਦਾ ਜੀ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ ਬਾਈ ਭਗਵਾਨ ਜੀ, ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਵੀਰੇ, ਬੜਾ। ਸਤਿ ਸ਼੍ਰੀ
ਤੇ ਦੋਸਤੋ, ਜਿਵੇਂ ਬਾਈ ਭਗਵਾਨ ਦੇ ਨਾਲ ਆਪਾਂ ਗੱਲਾਂ ਬਾਤਾਂ ਕਰੀਆਂ ਨੇ, baabar ਦੋ ਦਿਖਾਇਆ ਤੁਹਾਨੂੰ ਵੀਡੀਓ ਦੇ ਵਿੱਚ, ਤੇ ਬਾਈ ਨੇ ਨਵਾਂ ਝੋਟਾ ਇਹ ਲਿਆਂਦਾਗਾ, ਤੇ ਸਾਰੀ ਗੱਲਬਾਤ ਬਾਈ ਨੇ ਇਹਦੇ ਰਿਕਾਰਡ ਬਾਰੇ, ਇਹਦੇ ਬੱਚਿਆਂ ਬਾਰੇ, ਇਹਦੀ ਮਾਂ ਦਾ ਕੀ ਰਿਕਾਰਡ ਰਿਹਾ, ਸਾਰੀ ਕਲੀਅਰ ਕੀਤੀ ਆ। ਤੇ ਇੱਥੇ ਬਾਈ ਦੇ ਪਿੰਡ ਰਸੀਦਾਂ ਬਾਈ ਨੇ ਇਹਦੇ ਜਿਹੜੇ ਸਟਰਾ ਨੇ ਹੁਣ ਅਵੇਲੇਬਲ ਕਰਾਉਣੇ ਆ, ਕੁਛ ਕੁ ਦਿਨਾਂ ਤੱਕ ਆ ਜਾਣਗੇ। ਕਿਸੇ ਵੀ ਭਰਾ ਨੇ ਸਟਰਾ ਲੈਣਾ ਹੋਇਆ, ਬਾਈ ਨੇ ਨੰਬਰ ਮੈਂਸ਼ਨ ਕਰਤਾ ਵੀਡੀਓ ਦੇ ਵਿੱਚ, ਜਦੋਂ ਮਰਜ਼ੀ ਬਾਈ ਭਗਵਾਨ ਨੂੰ ਫੋਨ ਲਾ ਲਿਓ। ਚੰਗੀ ਬਾਈ ਨੇ ਪਹਿਲ ਕਦਮੀ ਕੀਤੀ ਆਪਦੇ ਏਰੀਏ ਦੇ ਵਿੱਚ ਨੀਲੀ ਰਾਵੀ ਨੂੰ ਪ੍ਰਮੋਟ ਕਰਨ ਵਾਸਤੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ ਸਾਡੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।